ਹੋਰ ਸੁਣਾਓ ਦੋਸਤੋ, ਸਾਰਿਆਂ ਦਾ ਕੀ ਹਾਲ ਚਾਲ ਹੈ? ਠੀਕ ਠਾਕ ਹੋ? ਕਿਵੇਂ ਆ ਬਾਈ? ਸੁੱਖ ਸਾਂਦ, ਰਾਜੀ ਖੁਸ਼ੀ? ਲਿਖਿਆ ਪਿੰਡ ਦੀ ਕਿਸੇ ਵੀ ਗਲੀ ਦੇ ਵਿੱਚ ਗੰਦ ਨਹੀਂ ਛੱਡਣਾ। ਇੱਕ ਗਲੀ ਦੇ ਵਿੱਚ ਕੱਲ੍ਹ ਬਾਈ ਟੈਨਸ਼ਨ ਜਿਹੀ ਹੋ ਗਈ ਤੀ ਥੋੜ੍ਹੀ ਜਿਹੀ, ਜਿਹੜੀ ਮੈਂ ਪਹਿਲੀ ਵੀਡੀਓ ਦੇ ਵਿੱਚ ਮੈਂ ਦੱਸਿਆ, ਪਰ ਬਾਈ ਉਹ ਮੁਸ਼ਕਲ ਸੋਲਵ ਹੋ ਗਈ। ਤੇ ਬੜੀ ਗੰਦਗੀ ਤੀ ਯਾਰ, ਇਹ ਨਾ ਉਰੇ ਨਾ ਪਾਣੀ ਖੜਦਾ ਸੀ, ਤੁਹਾਨੂੰ ਦਿਖਾਉਣ ਲੱਗਿਆ। ਇਹ 'ਚ ਨਾ ਪਾਣੀ ਖੜਦਾ ਸੀ ਬਾਈ, ਹੈ ਨਾ। ਹੁਣ ਤਾਂ ਮੂਹਰੇ ਨੱਕਾ ਲਾਇਆ ਇਹਦੇ ਤੇ, ਨੀਵੀਂ ਤੀ ਉਰੇ ਜਗ੍ਹਾ ਬਾਈ। ਤੇ ਪਹਿਲਾਂ ਆਰਡਰ ਨਹੀਂ ਮਿਲੇ ਤੇ ਹੁਣ ਆਰਡਰ ਮਿਲ ਗਏ ਵੀ ਇਹਦੇ ਵਿੱਚ ਮਾਲ ਪਾ ਦਈਏ, ਪਬਲਿਕ ਦੇ ਆਰਡਰ ਮਿਲ ਗਏ। ਤੇ ਹੁਣ ਜਿਹੜਾ ਗੰਦ ਆ ਇਹ ਚੱਕਿਆ ਜਾਣਾ ਬਾਈ, ਕਿਉਂਕਿ ਇਹ ਇੰਟਰਲੌਕ ਵਾਲੀ ਬੀਹੀ ਤੀ ਤੇ ਇੰਟਰਲੌਕ ਵਾਲੀ ਬੀਹੀ ਹੋਵੇ ਬਾਈ ਨਾ, ਉੱਥੇ ਆਲੇ ਦੁਆਲੇ ਗੰਦ ਮੰਦ ਰੁਕ ਜੇ, ਖੜ੍ਹ ਜੇ, ਉੱਥੇ ਬਹੁਤ ਵੱਡੀਆਂ ਦਿੱਕਤਾਂ ਨੇ ਜਿਹੜੀਆਂ ਆਉਣ ਲੱਗ ਜਾਂਦੀਆਂ ਨੇ। ਤੇ ਪਰ ਜਦੋਂ ਮੁਸ਼ਕਲ ਦਾ ਹੱਲ ਹੋ ਜੇ, ਫਿਰ ਕੋਈ ਪ੍ਰੋਬਲਮ ਨਹੀਂ ਆਉਂਦੀ ਬਾਈ। ਮੇਨ ਗੱਲ ਇਹ ਵੀ ਹੈ, ਹਨਾ। ਤੇ ਹਾਂ ਵੀ ਬੱਬੂ, ਕੀ ਹਾਲ ਨੇ?
ਵਧੀਆ ਜੀ।
ਆ ਜਾ, ਸਾਡਾ ਬੱਬੂ ਬੈਠਾ। ਬੱਬੂ, ਬੱਠਲ ਚੱਕ ਲਿਆ, ਚੱਲੀਏ ਬੱਠਲ ਤੇ ਮਸਾਲਾ ਲੈਣਾ। ਤੇ ਆ ਬੈਠਾ ਬਾਈ ਭਗਤ ਸਾਡਾ, ਰੱਬ ਦਾ ਬੰਦਾ। ਆ ਜਾ ਬੱਬੂ, ਤੇਰੀ ਫੋਟੋ ਕਰੀਏ ਤੁਰੇ ਜਾਂਦੇ ਨੂੰ। ਹੋਰ ਸੁਣਾ ਬੱਬੂ, ਫਿਰ ਕੀ ਹਾਲ ਨੇ?
ਵਧੀਆ ਜੀ।
ਹੈਂ?
ਵਧੀਆ।
ਪੱਕੀ ਗੱਲ ਆ, ਵਧੀਆ?
ਹਾਂਜੀ।
ਕੋਈ ਬੰਦਾ ਕਿਉਂ ਨਹੀਂ ਜੁੜਿਆ ਦੇਖਣ ਨੂੰ?
ਹਾਂਜੀ।
ਬੰਦਾ ਕਿਉਂ ਨਹੀਂ ਜੁੜਿਆ ਦੇਖਣ ਨੂੰ ਉਰੇ ਲਾਈਵ ਦੇ ਵਿੱਚ?
ਇਹਦਾ ਇੱਕ ਆਟੋ ਵਾਲੀ, ਕਾਟੋ ਬੇਕਾਰ ਹੋ ਗਿਆ ਜੀ, ਬੇਕਾਰ, ਵਧੀਆ ਨਹੀਂ।
ਇੱਕ ਨਾ ਦੋਸਤੋ ਕਾਟੂ ਹੈ, ਸਾਡੇ ਮਿਸਤਰੀ ਹੈ ਕਾਟੂ। ਤੇ ਵੈਸੇ ਤੁਹਾਨੂੰ ਦੱਸਿਆ ਵੀ ਇਹ ਬੰਦਾ ਰੱਬ ਦਾ ਭਗਤ ਹੈ, ਇਹਨੂੰ ਕੋਈ ਵੀ ਗੱਲਬਾਤ ਦਾ ਨਹੀਂ ਪਤਾ। ਇਹ ਬੰਦਾ ਰੱਬ ਦਾ ਭਗਤ ਹੈ, ਬਸ ਇਹ ਕਾਟੂ ਨੂੰ ਛੇੜਦਾ ਰਹਿੰਦਾ, ਉਹ ਇਹਨੂੰ ਛੇੜ ਦਿੰਦੇ ਨੇ। ਇਹ ਹੁਣੇ ਕਾਟੂ ਨੂੰ ਕਹਿ ਕੇ ਹਟਿਆ ਦੋ ਸ਼ਬਦ ਜਿਹੜੇ ਬੋਲੇ ਨੇ, ਪਰ ਇਹ ਬੰਦੇ ਦੇ ਕੋਈ ਮਨ ਦੇ ਵਿੱਚ ਇਦਾਂ ਦੀ ਗੱਲਬਾਤ ਨਹੀਂ ਹੈਗੀ ਕੋਈ ਵੀ, ਹੈ ਨਾ, ਪਾਪ ਵਾਲਾ ਗੱਲ ਨਹੀਂ। ਉਹ ਬਾਈ ਆਪਣੇ ਦੇਖੋ ਟਰੈਕਟਰ ਦੇ ਵਿੱਚ ਇੱਟ ਆ ਗਈ, ਬੱਗੀ ਚਿੱਟੀ ਇੱਟ ਦਾ ਮੁੰਡਾ ਬਾਈ, ਬੰਦੇ ਦੀ ਹਿੰਮਤ ਆ ਬਾਈ, ਹਿੰਮਤ ਨੂੰ ਦਾਦ ਆ। ਮੈਂ ਕਹਿਣਾ ਬਾਈ ਸਲਾਮ ਆ ਬੰਦੇ ਨੂੰ। ਬੰਦਾ ਵਾਕਈ ਕੰਮ ਵਾਲਾ ਯਾਰ, ਬੰਦਾ ਇੱਟ ਪਾ ਕੇ ਲੈ ਕੇ ਆਇਆ, 1 ਘੰਟਾ ਹੋਇਆ, ਇਕੱਲਾ ਬੰਦਾ ਇੱਟ ਪਾ ਲਿਆ। ਵਾਕਈ ਬੰਦੇ ਦੀ ਹਿੰਮਤ ਦੀ ਦਾਤ ਹੈ ਯਾਰ, ਪਰ ਹਿੰਮਤੀ ਬੰਦਾ ਯਾਰ, ਹਨਾ, ਐਵੇਂ ਤਾਂ ਨਹੀਂ ਬੰਦੇ ਨੂੰ ਕਿਹਾ ਜਾਂਦਾ ਯਾਰ, ਹਨਾ। ਤੇ ਬਾਈ ਬੱਗੀ ਚਿੱਟੀ ਇੱਟ ਤੀ, ਭਰ ਕੇ ਲੈ ਕੇ ਆਇਆ, ਜ਼ਿਆਦਾ ਨਹੀਂ, 800 ਇੱਟ ਤਾਂ ਹੋਊ, 900 ਇੱਟ ਭਰ ਲਿਆ ਬਈ ਇਕੱਲਾ ਬੰਦਾ ਇੱਟ। ਆਪਣਾ ਬਾਈ ਪੰਚਾਇਤੀ ਟਰੈਕਟਰ ਆ ਇਹ 241, ਤੇ ਉਰੇ ਖੜਾ ਦੂੰ ਮੁੰਡਾ ਬਸ। ਤੇ ਆਹ ਦੇਖੋ ਬਾਈ ਇੱਟ ਰਹਿ ਗਈ ਕਿ ਪਾ ਲਿਆ ਸਾਰੀ? ਸਾਰੀ ਪਾ ਲਿਆ। ਬੜਾ ਹਿੰਮਤੀ ਆ ਮੁੰਡਾ, ਤੇਰਾ ਹੱਥ ਚੱਲਦਾ ਬਾਈ ਇੱਟ ਤੇ, ਕਿ ਨਹੀਂ ਬਾਈ? ਗੱਲ ਸਹੀ ਆ। ਹੁਣੀ ਗਿਆ ਤੀ ਜਦੋਂ ਕੱਖ ਲੈਣ ਗਏ ਨੇ, ਮੁੰਡਾ ਇੱਟ ਪਾਉਣ ਭੇਜਤਾ, ਇਕੱਲੇ ਹੀ ਪਾ ਲਿਆ ਇੱਟ, ਇਕੱਲੇ ਹੀ ਪਾ ਲਿਆ। ਮਤਲਬ ਇਹ ਹੈ ਨਾ ਵੀ ਇਹ ਨਾ, ਇਹ ਪਥੇਰ ਦਾ ਕੰਮ ਕਰਦਾ। ਜਿਹੜਾ ਬੰਦਾ ਪਥੇਰ ਦਾ ਕੰਮ ਕਰਦਾ, ਇਹਨਾਂ ਨੂੰ ਇਹਦੇ ਬਾਰੇ ਜ਼ਿਆਦਾ ਨੌਲੇਜ ਹੁੰਦੀ ਹੈ, ਮੰਨਣ ਵਾਲੀ ਗੱਲ ਹੈ ਨਾ। ਇਹ ਕਿੰਨੀ ਇੱਟ ਹੋਊ ਉਸਤਾਦ ਤੇਰੇ ਹਿਸਾਬ 'ਚ ਇਹ?
ਆਹ ਹੈਗੀ ਤੀ
700-800 ਤਾਂ ਹੋਊਗੀ ਇਹ।
ਨਾ, ਆ 1375 ਇੱਟਾਂ।
ਤੇ ਗਿਣੀਆਂ ਕਿਵੇਂ ਨੇ ਫਿਰ?
ਉੱਥੇ ਘੋੜੀਆਂ ਲੱਗੀਆਂ ਹੋਈਆਂ ਸੀ।
ਉਹੀ ਗੱਲ ਕਰ, ਮੈਂ ਤਾਂ 700-800 ਦੀ ਹਿਸਾਬ ਲਾਇਆ ਸੀ। ਬੰਦੇ ਦੀ ਹਿੰਮਤ ਦੀ ਗੱਲ ਕਰਦਾ ਕਾਕੇ, ਲਾਈਵ ਚੱਲਦਾ ਬਾਈ। ਮੈਂ ਇੱਟ ਪਾਉਣ ਭੇਜਤਾ ਮੁੰਡੇ ਨੂੰ ਵੀ ਦੇਖੋ ਨਾ, ਜਦੋਂ ਬੰਦਾ ਕੰਮ ਤੇ ਕੋਈ ਜ਼ੋਰ ਲਾਉਂਦਾ ਨਾ ਤਾਂ ਆਪਦੇ ਆਪ ਨੂੰ ਆਪੇ ਚੰਗਾ ਲੱਗਦਾ। ਹੁਣ ਨਾ ਇਹਨੇ ਇੱਟ ਪਾਉਣ ਭੇਜਿਆ ਮੈਂ, ਜਦੋਂ ਮਤਲਬ ਅਸੀਂ ਉੱਥੇ ਉਹਨਾਂ ਚਾਹ ਪੀਣ ਗਏ, ਠੀਕ ਹੈ ਨਾ। ਕਿੰਨਾ ਟਾਈਮ ਹੋ ਲਿਆ, ਮਤਲਬ 5:30 ਵਜੇ ਹੋਣੇ, ਡੇਢ ਘੰਟਾ ਕੁ ਲੱਗਿਆ ਹੋਊ, ਸਵਾ ਘੰਟਾ। ਭਰ ਲਿਆ 1375 ਇੱਟਾਂ ਨੇ। ਨਹੀਂ ਤੇ ਲੈ ਮੇਰੀ ਗਰੰਟੀ ਹੈ, ਤੂੰ ਦੋ ਬੰਦੇ ਭੇਜ ਦੇ, ਅੱਧਾ ਜੁੱਤਾ ਲਾ ਦੇ।
ਲੱਗ ਜਾਣਗੇ, ਹਾਂ, ਲੱਗ ਜਾਣਗੇ।
ਇਹ ਫੇਰ ਦਾ ਕੰਮ ਕਰਦਾ ਬੰਦਾ, ਹਿੰਮਤੀ ਆ ਮੁੰਡਾ, ਇਹ ਵੀ ਕੰਮ ਵਾਲਾ ਮਿਲਿਆ।
ਲਾਈਵ ਚੱਲ ਰਿਹਾ?
ਹਾਂ, ਲਾਈਵ ਚੱਲਦਾ। ਮੈਨੂੰ ਅੱਜ ਬੰਦੇ ਦੀ ਜ਼ਰੂਰਤ ਨਹੀਂ ਸੀ, ਪਰ ਮੈਂ ਇਹਨੂੰ ਰੱਖਿਆ। ਮੈਂ ਜੇ ਕੇਰਾਂ ਹੱਥ ਚੋਂ ਨਿਕਲ ਗਿਆ, ਫਿਰ ਮਿਲਣਾ ਨਹੀਂ ਬੰਦਾ।
ਹਿੰਮਤ ਵਾਲਾ।
ਹਾਂ, ਉਹਦਾ ਇਹਦੀ ਨਾਲੀਆਂ ਦੀ ਗੱਲ ਕਰਦੇ ਆ, ਮੈਂ ਬਾਬੇ ਦੀ ਕਿਰਪਾ ਨਾਲ ਲੱਗਿਆ ਭਾਈ ਗੰਦ ਕੱਢਣ। ਤੇ ਆ ਇਹ ਚ ਬਾਈ, ਇਹਦਾ ਬਾਈ ਦਾ ਘਰ ਆ ਗਿਆ ਨਾਲ ਲੱਗਵਾਂ, ਤੇ ਇੱਥੇ ਪਾਣੀ ਖੜਦਾ ਸੀਗਾ। ਤੇ ਫਿਰ ਅੱਜ ਅਸੀਂ ਨੇ ਵਿਚਾਰ ਕਰਿਆ ਮਾਲ ਪਾ ਦਈਏ, ਮਾਲ ਪਾ ਕੇ ਬਣ ਜੂਗੀ ਗੱਲ?
ਹਾਂਜੀ ਹਾਂ, ਜਮਾਂ ਐਨ ਬਣ ਜੂ।
ਐਨ ਤਸੱਲੀ ਹੋ ਜੂ। 34 ਵੀਰ ਦੇਖ ਰਹੇ ਨੇ ਆਪਾਂ ਨੂੰ। ਤੇ ਵੀਡੀਓ ਨੂੰ ਬਾਈ ਕਰ ਦਿਓ ਸ਼ੇਅਰ, ਤੁਹਾਨੂੰ ਮਿਲਾਉਂਗਾ ਬੱਬੂ ਭਗਤ ਨੂੰ, ਬੱਬੂ ਭਗਤ ਨਾਲ ਕਰਾਉਂਗਾ ਗੱਲਬਾਤ।
ਆ ਨੱਕਾ ਵੀ ਚਕਾ ਦੇ ਹੁਣ ਬੱਬੂ ਭਗਤ।
ਆਏ ਆਪਣਾ ਰਿੰਕੂ, ਆ ਫੜਾ ਕੇ ਨਾ ਉਹਨੂੰ ਕਾਟੂ ਨੂੰ ਬੱਠਲ, ਆ ਨੱਕਾ ਚੱਕ ਦੀ, ਪਾਣੀ ਨਿਕਲ ਲਓ ਜੀ, ਉਧਰ ਨੱਕਾ ਲਾ ਦੀ, ਮਗਰ ਨਾ ਮੁੜੇ ਪਾਣੀ। ਆਪਣੀ ਨਾਲੀ ਦੇ ਵਿੱਚ ਨਾ ਆ ਜੇ ਮੁੜ ਕੇ ਪਾਣੀ, ਚੰਗਾ ਉੱਥੇ ਨੱਕਾ ਲਾ ਦੀ, ਇੱਧਰ ਨੂੰ ਜਾਂਦਾ ਜਾਣ ਦੇ। ਤੇ ਦੋਸਤੋ, ਵੀਡੀਓ ਨੂੰ ਬਾਈ ਲਾਈਕ ਤਾਂ ਕਰ ਦਿਓ ਯਾਰ, ਨਹੀਂ ਤਾਂ ਰਾਤ ਨੂੰ ਲਾਈਵ ਹੁੰਦਾ, ਅੱਜ ਪਹਿਲਾ ਦਿਨ ਹੈ ਜਿਹੜਾ ਦਿਨੇ ਦਿਨੇ ਲਾਈਵ ਹੋਇਆਂਗੇ। ਪਹਿਲਾਂ ਮੈਂ ਤੁਹਾਨੂੰ ਮਿਲਾ ਕੇ ਲੈ ਕੇ ਆਉਣਾ ਕਾਟੂ ਨੂੰ, ਜਿਹੜਾ ਇਹ ਵਾਰੀ ਵਾਰੀ। ਆ ਜਾ ਬੱਬੂ, ਓ ਬੱਬੂ, ਉਰੇ ਇੱਥੇ ਆ, ਇੱਥੇ ਆ, ਉਰੇ ਆ, ਉਰੇ ਆ, ਉਰੇ ਆ, ਉਰੇ ਆ। ਕਾਟੂ ਤੈਨੂੰ ਕੀ ਕਹਿੰਦਾ ਹੈ? ਇੱਧਰ ਆ, ਇਹਦੇ ਵਿੱਚ ਆ, ਫੋਟੋ 'ਚ ਆ। ਓਏ, ਇਹਦੇ ਫੋਟੋ 'ਚ ਆ। ਇਹ ਖੜ ਜਾ। ਉਹ ਮੁੰਡਾ ਸੰਗ ਗਿਆ, ਭੱਜ ਗਿਆ, ਭੱਜ ਗਿਆ, ਉਹ ਭੱਜ ਗਿਆ। ਸੰਗ ਮੰਨ ਗਿਆ ਭਾਈ ਮੁੰਡਾ, ਹਨਾ। ਤੇ ਹੁਣ ਨਾ ਜਿਹੜੇ ਕਾਟੂ ਬਾਰੇ ਗੱਲਾਂ ਕਰਦਾ, ਤੁਹਾਨੂੰ ਕਾਟੂ ਨੂੰ ਮਿਲਾ ਕੇ ਲੈ ਕੇ ਆਉਣਾ। ਤੇ ਕਾਟੂ ਭਾਈ ਕੋਈ ਕਾਟੂ ਨਹੀਂ ਹੈ, ਕਾਟੋ ਨਹੀਂ ਹੈਗੀ ਉਹ, ਉਹ ਸਾਡਾ ਮਿਸਤਰੀ ਹੈ, ਸਾਡਾ ਠੇਕੇਦਾਰ ਹੈ। ਆਹ ਦੇਖ ਖੜਾ ਬਾਈ, ਕੱਲੇ ਚ ਨੇ ਇਹਨੂੰ ਗੇੜੇ ਦੇ ਦਿੰਦਾ ਹੈ। ਆਹ ਦੇ। ਹਾਂ ਬਈ ਕਾਟੂ, ਕੀ ਹਾਲ ਨੇ?
ਠੀਕ ਹੈ ਜੀ।
ਕਿਵੇਂ ਉਹ, ਕਿਵੇਂ ਬੱਬੂ, ਕਿਵੇਂ ਆ ਬੰਦਾ?
ਵਧੀਆ ਜੀ, ਵਧੀਆ।
ਵਧੀਆ।
ਹਾਸੀ ਮਖੌਲ ਆ ਫਿਰ।
ਹਾਂ, ਬੱਬੂ ਭਗਤ ਆ, ਮੈਂ ਦੱਸਿਆ ਦੋਸਤਾਂ ਨੂੰ ਵੀ ਰੱਬ ਦਾ ਬੰਦਾ ਉਹ।
ਉਹ ਤਾਂ ਗੁੱਸਾ ਨਹੀਂ ਕਰਦੇ।
ਹਾਂ, ਉਹ ਮਖੌਲ ਕਰਕੇ ਗਿਆ ਪਹਿਲਾਂ ਤਾਂ, ਕਾਟੂ ਮੈਨੂੰ ਤੰਗ ਕਰਦਾ ਕਹਿੰਦਾ। ਇਹ ਸਾਡਾ ਠੇਕੇਦਾਰ ਆ ਬਾਈ ਕਾਟੂ, ਹਨਾ। ਤੇ ਵਧੀਆ ਬਾਈ, ਸਾਰਾ ਦਿਨ ਹੱਸਦੇ ਖੇਡਦੇ ਰਹਿੰਦੇ ਆ। ਦੇਖੋ ਬਾਈ ਕੰਮ, ਹਨਾ, ਹੱਸਦੇ ਖੇਡਦੇ ਰਹਿਣਾ। ਜਦੋਂ ਇੱਕ ਮੇਰੀ ਆਦਤ ਆ ਬਾਈ, ਦੇਖੋ ਜੇ ਹੁਣ ਪਬਲਿਕੀ ਕੰਮ ਆ ਉਹ ਵੱਖਰੀ ਗੱਲ ਹੈ, ਉਦੋਂ ਤਾਂ ਜਾਣੀ ਹੈ। ਜਦੋਂ ਪਬਲਿਕੀ ਕੰਮ ਹੈ ਨਹੀਂ ਬਾਈ, ਤਾਂ ਬਾਬੇ ਦੀ ਕਿਰਪਾ ਨਾਲ ਆਪਾਂ ਸਾਰਾ ਦਿਨ ਬਾਈ ਮੈਂ ਨਾਲ ਰਹਿਣਾ ਇਹਨਾਂ ਦੇ।
ਸਾਰਾ ਦਿਨ ਨਾਲ ਰਹਿਣਾ ਬਾਈ, ਕੰਮ ਕਾਰ ਲਵੇ ਖੜਦਾ ਰਹਿਣਾ, ਮਤਲਬ ਨਾਲ ਤਾਂ ਆਪਦਾ ਜੀ ਲੱਗ ਜਾਂਦਾ ਹੈ ਨਾ, ਨਾਲੇ ਹੱਸਦੇ ਖੇਡਦੇ ਰਹਿਣਾ। ਕਦੇ ਦੋ ਗੱਲਾਂ ਕਹਿ ਤੀਆਂ, ਦੋ ਕਹਾ ਤੀਆਂ, ਕਦੇ ਇਹ ਗੱਲਬਾਤ ਨਹੀਂ ਰੱਖਣੀ ਵੀ ਆਪਾਂ ਇੱਦਾਂ ਕਿਉਂ, ਰਲ ਮਿਲ ਕੇ ਰਹਿਣਾ। ਹੁਣ ਘੱਟੋ ਘੱਟ ਅੱਜ ਮਤਲਬ ਸੱਤ ਬੰਦੇ ਆ, ਦੋ ਜਣੇ ਕੱਖ ਲੈਣ ਗਏ ਹੋਏ ਨੇ ਮਾੜਾ ਖੇਤ, ਸੱਤ ਅੱਠ ਬੰਦੇ ਆਂਗੇ, ਰਲ ਮਿਲ ਕੇ ਰਹਾਂਗੇ ਤੇ ਟਾਈਮ ਵੀ ਵਧੀਆ ਪਾਸ ਹੋ ਜਾਂਦਾ ਤੇ ਆਪਦੇ ਆਪ ਨੂੰ ਵੀ ਖੁਸ਼ੀ ਮਹਿਸੂਸ ਹੁੰਦੀ ਹੈ। ਜਦੋਂ ਬਾਈ ਆਪਾਂ ਕੋਈ ਗੱਲਬਾਤ ਹੀ ਨਹੀਂ ਕਰਦੇ, ਆਪਦੀ ਇੱਕ ਹਿੰਗੜ ਦੇ ਵਿੱਚ ਰਹਿਣਾ ਹੋਵੇ, ਉਹ ਫਿਰ ਬਾਹਲੀਆਂ ਵਧੀਆ ਗੱਲਾਂ ਨਹੀਂ ਹੈਗੀਆਂ। ਕੋਈ ਵੀ ਬੰਦਾ ਹਿੰਗੜ ਵਿੱਚ ਰਹਿੰਦਾ, ਹਿੰਗੜ ਦੇ ਵਿੱਚ ਰਹਿ ਕੇ ਕੋਈ ਕੰਮ ਨਹੀਂ ਬਣਦਾ ਹੁੰਦਾ। ਕੰਮ ਹਮੇਸ਼ਾ ਬਣਨੇ ਹੁੰਦੇ ਨੇ ਪਿਆਰ ਦੇ ਨਾਲ। ਪਿਆਰ ਨਾਲ ਬੰਦੇ ਤੋਂ ਛੇਤੀ ਦੋ ਪੈਸਿਆਂ ਦਾ ਕੰਮ ਕਹਿੰਦੇ ਵੱਧ ਲੈ ਲਓ ਤਾਂ ਵੱਧ ਵੀ ਆ ਜਾਊ। ਉਹ ਤਾਂ ਸਾਡਾ ਅਮਨ ਵੀਰ ਆ ਜਾ ਓਏ, ਓਏ ਅੰਮੂ। ਆ ਆ।
ਹੈਲੋ, ਸਤਿ ਸ਼੍ਰੀ ਅਕਾਲ ਦੋਸਤੋ, ਕਿਵੇਂ ਹੋ? ਠੀਕ ਠਾਕ ਹੋ? ਹੋਰ ਘਰ ਪਰਿਵਾਰ ਕਿਵੇਂ ਹੈ? ਠੀਕ ਹੈ? ਬਾਪੂ ਜੀ ਕੋਲ ਜਾ ਕੇ ਆਏ ਸੀ, ਉਹ ਬਾਰ ਬਾਰ ਖੜੇ ਹੋ ਜਾਂਦੇ ਹੈਗੇ। ਜੋ ਜੱਪ ਨੂੰ ਬੁਲਾਉਣ ਜਾਂਦਾ, ਉਦੋਂ ਪੈ ਜਾਂਦੇ ਆ, ਫਿਰ ਖੜੇ ਹੋ ਜਾਂਦੇ, ਫਿਰ ਪੈ ਜਾਂਦੇ ਆ। ਉਹਨੂੰ ਬਿਠਾ ਕੇ ਰੱਖਿਆ ਸੀਗਾ।
ਨਹੀਂ, ਪੈ ਕਿਉਂ ਜਾਂਦੇ ਨੇ? ਕੀ ਗੱਲ ਹੋ ਗਈ? ਢਿੱਲੇ ਨੇ ਪਰ।
ਕੁਛ ਨਹੀਂ, ਉਹਨਾਂ ਨੂੰ ਐਂ ਕਹਿੰਦੇ ਵੀ ਅਸੀਂ ਉੱਥੇ ਬਾਹਰ ਜਾਵਾਂਗੇ, ਉੱਥੇ ਕੰਮ ਦੇਖਣ ਆਉਂਦੇ ਆ। ਬੀਬੀ ਲਵੇ ਬੈਠੀ ਆ, ਰਾਖੀ ਕਰਦੀ ਹੈਗੀ। ਫਿਰ ਜੋ ਜੱਪ ਨੂੰ ਬੁਲਾਉਣ ਜਾਂਦਾ, ਉਹਦੀ ਪੈ ਜਾਂਦਾ ਹੈਗਾ ਬਾਪੂ।
ਅੱਛਾ ਜੀ। ਅਸਲ ਦੇ ਦੋਸਤੋ ਤਾਇਆ ਜੀ ਨੇ, ਉਹ ਢਿੱਲੇ ਨੇ, ਉਹਨਾਂ ਦੇ ਬ੍ਰੇਨ ਦੀ ਨਾੜ ਦੀ ਪ੍ਰੋਬਲਮ ਹੈ। ਨਾੜ ਦੀ ਪ੍ਰੋਬਲਮ ਹੋਣ ਕਰਕੇ ਉਹ ਕਦੇ ਕਦੇ ਮਤਲਬ ਅੱਚ ਵੀ ਨਹੀਂ, ਜਿਵੇਂ ਕਹਦੇ ਅੱਚ ਵੀ ਕਰਨ ਲੱਗ ਜਾਂਦੇ ਨੇ। ਤੇ ਦਿਨ ਬਾਈ ਵੱਡੇ ਹੋ ਗਏ, ਪਹਿਲਾਂ ਤਾਂ ਮੰਨ ਲਓ ਵੀ 5 ਕੁ ਵਜੇ ਦੇ ਨਾਲ ਹੀ ਛੁੱਟੀ ਕਰ ਜਾਂਦੇ ਤੇ 4:45 ਨਾਲ ਹੀ। ਹੁਣ
ਇਹੋ ਜਿਹਾ sarpanch ਚਾਹੀਦਾ ਹੈ, ਜਿੱਦਣ ਦਾ ਕੰਮ ਚੱਲਦਾ ਹੈ, ਇੱਕ ਦਿਨ, ਇੱਕ ਦਿਨ ਕੀ, ਇੱਕ ਘੰਟਾ ਵੀ ਗੈਰ ਹਾਜ਼ਰ ਨਹੀਂ ਰਿਹਾ।
ਕਿਉਂ ਬਾਈ, ਮੈਂ ਪਹਿਲਾਂ ਕਹਿ ਕੇ ਹਟਿਆ ਨਾ ਵੀ ਬਾਈ ਮੈਂ ਲਵੀ ਖੜਾ ਰਹਿਣਾ, ਨਾਲੇ ਆਪਦਾ ਜੀ ਲੱਗਿਆ ਰਹਿੰਦਾ ਤੇ ਨਾਲੇ ਚਲੋ ਟਾਈਮ ਪਾਸ ਹੋ ਜਾਂਦਾ ਬਹਾਨੇ ਨਾਲ।
ਮੌਕੇ ਤੇ ਖੜ ਕੇ ਕੰਮ ਕਰਾਉਂਦੇ ਨੇ। ਸਭ ਦਾ ਜੀ ਲੱਗਿਆ ਰਹਿੰਦਾ।
ਸਾਰਾ ਦਿਨ ਹੀ ਲਵੇ ਖੜੇ ਰਹਿੰਦੇ ਆ। ਘਰੇ ਬੈਠ ਕੇ ਤਾਂ ਟਾਈਮ ਪਾਸ ਵੀ ਨਹੀਂ ਹੁੰਦਾ ਬਾਈ, ਹੈ ਨਾ? ਜਦੋਂ ਆਪਾਂ ਘਰੇ ਬਹਿੰਦੇ ਹਾਂ, ਕੋਈ ਟਾਈਮ ਪਾਸ ਨਹੀਂ ਹੁੰਦਾ। ਨਾਲੇ ਇਹਨਾਂ ਲਵੇ ਰਹਿੰਦੇ ਆਂਗੇ, ਤੁਹਾਨੂੰ ਪਹਿਲਾਂ ਦੱਸਿਆ, ਸੁਣਦੇ ਰਹਿੰਦੇ ਹਾਂ ਤੇ ਸੁਣਾਉਂਦੇ ਰਹਿੰਦੇ ਆਂਗੇ। ਤੇ ਹੁਣ ਨਾ ਇੱਕ ਬਾਈ ਨਾ ਤੁਹਾਨੂੰ ਪਹਿਲਾਂ ਵੀ ਮੈਂ ਧਿਆਨ 'ਚ ਲਿਆਂਦਾ, ਆਪਾਂ ਨੇ ਸੋਚਿਆ ਵੀ ਪਿੰਡ ਲਈ ਫਾਇਰ ਗੇਟ ਦਾ ਪ੍ਰਬੰਧ ਕਰੀਏ, ਕਿਉਂਕਿ ਦੇਖੋ ਅੱਗ ਇੱਕ ਇਹੋ ਜਿਹੀ ਚੀਜ਼ ਆ, ਅੱਗ ਲੱਗਣੀ ਨਾ ਲੱਗਣੀ, ਹੈ ਨਾ। ਤੇ
ਨਾ ਠੀਕ ਹੈ।
ਉਹ ਬਲੇਡ ਦੇ ਦੇ ਮਿਸਤਰੀ ਮੁੰਡੇ ਨੂੰ, ਬਲੇਡ ਦੇ ਯਾਰ, ਬਲੇਡ ਤੁਹਾਡੇ ਲਵੇ ਹੈਗਾ, ਆਰੀ ਦਾ ਬਲੇਡ ਆ? ਹੈਂ? ਚਲੋ ਹੁਣ ਤਾਂ ਕਰ ਦੂੰ, ਤੁਹਾਡੇ ਲਵੇ ਹੈਗਾ ਨਾ ਬਲੇਡ?
ਹੈ ਨਹੀਂ ਗਾ ਜੀ ਉਹਦੇ ਚ।
ਕਿੱਧਰ ਗਿਆ ਉਹ?
ਧਰ ਕੇ ਭੁੱਲ ਗਏ ਹੋਣਗੇ ਕਿਤੇ।
ਫਿਰ ਹੋਰ ਲੈਣੇ ਆ, 5 ਰੁਪਈਆਂ ਦਾ ਬਲੇਡ ਆ ਜੂ ਆਰੀ ਵਾਲਾ। ਹੋਰ ਜੀ? ਹਾਂ, ਚਲੋ 5 ਦਾ ਬਲੇਡ ਆ ਜੂ, ਆਪਾਂ ਨੂੰ ਕੰਮ ਤਾਂ ਦਿੰਦਾ ਰਹੂਗਾ।
ਹਾਂਜੀ।
ਤੇ
ਉਧਰ ਨਿਗਾਹ ਮਾਰੇ ਖਾਈ ਚ?
ਨਹੀਂ।
ਮਾਰ ਕੇ ਆਓ।
ਕਿਵੇਂ?
ਉਦੋਂ ਦੋ ਬੋਰੀਆਂ ਬਚਦੀਆਂ ਨੇ, ਕਿਤੇ ਬਾਅਦ ਚ ਮੁੱਕੇ ਤੋਂ ਬਾਅਦ ਕਹਿਣਾ।
ਨਹੀਂ, ਆਪਾਂ ਅੱਜ ਸੀਮੈਂਟ ਮੰਗਾਏ ਦੀ ਗੱਲ ਆ।
ਪਤਾ ਨਹੀਂ ਪਰਸੋਂ, ਪਤਾ ਨਹੀਂ।
ਨਾ ਨਾ, ਕੱਲ੍ਹ ਦਾ ਕੰਸੋਰ ਆ ਮੇਰੇ ਲਈ ਲਿਖਿਆ ਹੋਇਆ ਕੱਲ੍ਹ ਦਾ ਤਾਂ। ਅੱਜ ਤਾਂ ਨਹੀਂ ਮੰਗਾਇਆ?
ਨਾ, ਅੱਜ ਅੱਜ ਨਹੀਂ।
10 ਬੋਰੀਆਂ ਕੱਲ੍ਹ ਮੰਗਾਈਆਂ ਨੇ ਆਪਾਂ ਨੇ 12 ਵਜੇ।
ਉਹੀ ਕਹਿਣਾ, ਮੈਂ ਜਦੋਂ ਰੋਟੀ ਖਾਣ ਗਿਆ ਤੇ ਉਹ ਦੇਖੇ ਦੋ ਬੋਰੀਆਂ ਦੇ ਉਹਨੂੰ।
ਦੋ ਤੀਆਂ ਹੁਣ ਬਿੰਦਰ ਲੈ ਕੇ ਉਹਨੂੰ ਮੈਂ ਪੁੱਛਦਾ, 34 ਬੋਰੀਆਂ ਮਸਾਲੇ ਦੀਆਂ ਆ ਗਈਆਂ ਆਪਣੀਆਂ ਉਰੇ।
ਇਹਨੂੰ ਝਾੜਨਾ।
ਇਹ ਕਿਵੇਂ ਵੀ ਉਹਦੇ ਵਿੱਚ ਡੋਲਣਾ ਹੈ?
ਵਿੱਚ ਹੁਣ ਆਪਾਂ ਨੂੰ ਪਾਉਣਾ ਪਊਗਾ ਉਹਦੇ।
ਅੱਛਾ।
ਹੁਣ ਫਰਮਾ ਉੱਪਰ ਆ।
ਅੱਛਾ, ਇਹ ਗਿੱਲਾ ਉਹ ਝਰਨਾ ਹੀ ਨਹੀਂ ਕਿ ਝਰ ਜੂ? ਇਹ ਝਰ ਜੂ ਹੈ?
ਨਾ, ਇਹ ਤਾਂ ਝੜੂਗਾ, ਮੋਟੇ ਨਾਲ ਝਾੜ ਦੂਗਾ, ਬਸ ਮੋਟੀ ਡਲੀ ਉਹ ਹੋ ਜੂਗੀ।
ਉਹ ਮੋਟੇ ਨਾਲ ਕੱਢਦੇ ਛੋਟੇ ਵੀਰ।
ਉਹ ਜਿਵੇਂ ਉਹ ਪੱਤੇ ਕੱਢੇ ਨੇ ਮੈਂ ਚੱਕ ਕੇ।
ਅੱਛਾ,
ਉਹ ਪਿਆ ਪਰਲਾ ਝਾੜਨਾ, ਉਹਦੇ ਨਾਲ ਕਰ ਦੂਗਾ। ਉਹ ਠੀਕ ਹੈ, ਇਹ ਲਿਆ ਦੇ ਚੰਗਾ।
ਇਹ ਵੀ ਪਾਣੀ ਸੋਕ ਜੂ ਜਿਹੜਾ ਬਰਾਬਰ ਦਾ ਰਲਾਇਆ।
ਨਹੀਂ, ਜਿਹੜੀ ਅੱਖ ਜੀ ਨਹੀਂ ਦਿਖਦੇ ਐ, ਉਹ ਮਰ ਜਾਣਗੇ।
ਹਾਂ, ਅੱਛਾ।
ਮਗਰੋਂ ਮੇਰਾ ਫਿਰ
ਉਹ ਬੜਾ ਬਾਈ ਹੱਸ ਰਿਹਾ ਯਾਰ। ਹੱਸਣਾ ਖੇਡਣਾ ਮਨ ਕਾ ਚਾਉ, ਹੱਸਦਿਆਂ ਦੇ ਕਹਿੰਦਾ ਘਰ ਵਸਦੇ। ਜਿਹੜਾ ਬੰਦਾ ਹੱਸ ਲਿਆ ਉਹ ਹਮੇਸ਼ਾ ਖੁਸ਼ੀਆਂ ਹੀ ਮਾਣੂਗਾ। ਜਿਹੜਾ ਵੀ ਹੱਸੂਗਾ ਤਾਂ ਹਮੇਸ਼ਾ ਖੁਸ਼ੀਆਂ ਹੀ ਮਾਣੂਗਾ। ਹੋਰ ਦੋਸਤੋ, ਠੀਕ ਠਾਕ ਹੋ? ਰੁਪਿੰਦਰ ਕੌਰ, ਹੋਰ ਭਾਈ ਠੀਕ ਠਾਕ ਹੋ? ਸੁੱਖ ਸੰਦ, ਰਾਜੀ ਖੁਸ਼ੀ? ਤੇ ਆ ਦੇਖੋ ਚੱਲਦਾ ਸਾਡਾ ਬੱਬੂ ਜੋਰਾਂ ਸ਼ੋਰਾਂ ਤੇ। ਮਸਾਲਾ ਕਹਿੰਦੇ ਮੈਂ ਪਾਣੀ ਨਾ ਕਿਤੇ ਵੱਧ ਗਿਆ, ਵੀ ਬਰਾਬਰਦਾਰ ਲਾ ਲਿਆ। ਉਹ ਕਹਿੰਦੇ ਨਾਲੀ ਵਿੱਚ ਸੇਮ ਜ਼ਿਆਦੇ ਆ, ਵੀ ਬਰਾਬਰਦਾਰ ਲਾ ਕੇ ਪਾਣੀ ਨੂੰ, ਜਿਹੜਾ ਪਾਣੀ ਆ ਪਾਣੀ ਨੂੰ ਸੋਖ ਜੂ, ਤਾਂ ਬਰਾਬਰ ਦਾ ਮਸਾਲਾ ਲਾਇਆ। ਰੇਤਾ ਵੀ ਓਨਾ, ਸੀਮਿੰਟ ਵੀ ਓਨਾ। ਖੁਸ਼ਕ ਹੋ ਜਾਂਦਾ ਪਰ ਖੁਸ਼ਕ ਉਹਨੂੰ ਸੋਖ ਜੂ ਸਾਰੇ ਨੂੰ। ਤੇ ਤੁਹਾਨੂੰ ਸਾਡੇ ਜਿਹੜੇ ਮਿਸਤਰੀ ਨੇ, ਮਿਸਤਰੀਆਂ ਦੇ ਨਾਲ ਮੁਲਾਕਾਤ ਕਰਵਾਉਣਾ ਕੰਮ ਦੇ ਸੰਬੰਧ ਵਿੱਚ। ਤੇ ਯਾਰ ਲਾਈਕ ਤਾਂ ਕਰ ਦਿਓ, 86 29 ਬੰਦੇ ਭਾਈ ਆ ਜਾਂਦੇ ਨੇ ਤੇ ਲਾਈਕ ਤਾਂ ਕਰਨਾ ਬਣਦਾ ਨਾ।
ਬੋਰੀ ਚੋਂ ਲਿਆ ਕੱਢ ਕੇ
ਆਹ ਤਾਰੀ ਮਿਸਤਰੀ ਆ ਭਾਈ ਯਾਰ। ਬਿੰਦਰ ਆਪਣਾ ਬਾਈ ਉਹ ਸੀਮਿੰਟ ਦੱਸਿਆ ਹੈਗਾ ਕਿੰਨੀਆਂ ਬੋਰੀਆਂ ਨੇ?
ਉੱਥੇ ਮੇਰਾ ਤਿੰਨ ਚਾਰ ਪਈਆਂ ਨੇ ਮਗਰ ਜੀ।
ਹੈਂ? ਇਹਦਾ ਕਹਿੰਦਾ ਦੋ ਤੀਆਂ ਦੁਪਹਿਰੇ।
ਤਿੰਨ ਚਾਰ ਪਈਆਂ ਨੇ, ਉਹਦੇ ਦੋ ਤੇ ਆਪਾਂ ਜਦੋਂ ਦੇਖੇ ਨੇ,
ਨਾ ਉਹੀ ਲੱਗਾ ਆ ਹੁਣ ਚਕਾ ਕੇ ਲਿਆਇਆ।
ਜਦੋਂ ਰੋਟੀ ਖਾਂਦੇ ਤੇ ਮੈਂ ਤੈਨੂੰ ਮੈਂ ਕਿਹਾ ਦੋ ਬੋਰੀਆਂ ਰਹਿ ਗਈਆਂ ਯਾਰ।
ਕੱਲ 12 ਵਜੇ ਤੋਂ ਬਾਅਦ 10 ਬੋਰੀਆਂ ਮੰਗਾਈਆਂ ਨੇ ਬਾਈ।
ਅੱਛਾ,
ਕੱਲ 10 ਬੋਰੀਆਂ ਮੰਗਾਈਆਂ ਨੇ।
ਮੈਨੂੰ ਜਦੋਂ ਰੋਟੀ ਖਾਂਦੇ ਤੇ ਜਦੋਂ ਮੈਂ ਤੈਨੂੰ ਕਿਹਾ, ਮੈਂ ਕਿਹਾ ਬਿੰਦਰਾ ਦੋ ਹੀ
ਸਵੇਰ ਜਾਂ ਤਿੰਨ ਬੋਰੀਆਂ
ਬਾਕੀ ਹੁਣ ਵੀ
ਬੋਰੀਆਂ ਰਹਿ ਗਈਆਂ ਯਾਰ।
ਖੋਲੀਆਂ।
ਦੇਖਿਆ ਜਾ ਕੇ, ਇੱਕ ਬੋਰੀ ਚਕਾ ਕੇ ਲਿਆ ਉੱਥੋਂ ਮੈਂ।
ਅੱਛਾ,
ਹੁਣ ਵੀ ਦੇਖਿਆ ਮੈਂ ਤਾਂ ਤਿੰਨ ਚਾਰ ਬੋਰੀਆਂ ਪਈਆਂ ਨੇ, ਚਾਰ
ਉਹ ਤਾਂ ਹੀ ਮੈਂ ਕਿਹਾ, ਮੈਂ ਬਿੰਦਰ ਨੂੰ ਕਿਹਾ ਸੀ ਵੀ ਦੋ ਬੋਰੀਆਂ ਰਹਿ ਗਈਆਂ ਬਿੰਦਰਾ, ਮੈਂ ਕਿਹਾ ਰੋਟੀ ਖਾ ਰਹੇ ਤੇ
ਮੇਰੇ ਤਾਂ ਆਪ
ਉਹਦਾ ਕੱਲ ਦੀ ਹੈ ਨਾ, ਕੱਲ ਦੀ ਆਪਾਂ ਕਹਿੰਦੇ ਦੋ ਬੋਰੀਆਂ ਦੀਆਂ ਕੱਲ
ਹੈ ਖਾਂਦੇ ਤੇ
ਮੇਰੇ ਤਾਂ ਇਹਨੇ ਬਿੰਦਰ, ਮੇਰੇ ਨੇ ਪਸੀਨੇ ਛਟਾਤੇ।
ਦੀਆਂ। ਕੱਲ 12 ਵਜੇ ਤੋਂ ਬਾਅਦ ਸੀਮਿੰਟ ਆ ਗਏ ਆਪਣੇ।
ਮਹਾ 12 ਵਜੇ ਤੋਂ ਤਾਂ 10 ਬੋਰੀਆਂ ਹੋਈਆਂ, ਤੂੰ ਕਹਿੰਦਾ ਲੱਗ ਗਈਆਂ ਭਾਈ, ਇਹਨਾਂ 10 ਕਿੱਧਰ ਗਈਆਂ?
ਨਾ ਨਾ
ਕਿਤੇ ਉਹਨਾਂ ਕੋਈ ਚੱਕ ਕੇ ਲੈ ਗਿਆ ਹੋਵੇ।
ਜਦੋਂ ਰੋਟੀ ਖਾਂਦੇ ਤੇ ਮੈਂ ਉਦੋਂ ਕਿਹਾ, ਮੈਂ ਕਿਹਾ ਬਿੰਦਰਾ ਦੋ ਬੋਰੀਆਂ ਰਹਿ ਗਈਆਂ, ਮੈਂ ਕਿਹਾ ਯਾਰ,
ਇੱਕ ਆਪਾਂ ਸੀਮਿੰਟ, ਇੱਕ ਆਪਣੀ ਇਹ ਵੀ ਗਲਤੀ ਹੈ, ਸੀਮਿੰਟ ਆਪਣਾ ਜਿੰਦੇ ਅੰਦਰ ਨਹੀਂ ਯਾਰ, ਉਹਦਾ ਆਪਾਂ ਐਂ ਕਰਿਆ ਕਰੀਏ, ਆਪਾਂ ਆਪਦੇ ਅੰਦਰ ਲਾਇਆ ਕਰੀਏ ਕਿਤੇ ਹੋਰ, ਜਾਂ
ਜਾਂ ਫਿਰ ਗਿਣ ਕੇ ਜਾ ਕਰੋ ਸ਼ਾਮ ਨੂੰ।
ਜਾਂ ਤਾਂ ਜੀ ਉਹ ਲੋਕਾਂ ਅੰਦਰ ਵੀ ਚੱਲਦੀ
ਗਿਣਿਆ ਕਰੋ ਯਾਰ।
ਹਾਂ, ਆਪਣਾ ਕੰਮ ਹੀ ਆਹੀ ਹੈ ਜੀ, ਉਰੇ ਤੋਂ ਬਾਅਦ ਤਾਂ ਫਿਰ ਵਾਹਗਾ ਬਾਰਡਰ ਤੇ ਚੱਲਾਂਗੇ।
ਇੱਕ ਮੈਨੂੰ ਐਂ ਲੱਗਦਾ ਵੀ ਉੱਥੇ ਪੌਣੀ ਬੋਰੀ ਭੁੱਲੇ।
YouTube channel ਤੇ ਲਾਈਵ ਸ਼ਾਮ ਨੂੰ ਵੀ ਹੁੰਦੇ ਨੇ 8:30 ਵਜੇ।
ਅੱਛਾ।
ਡੇਲੀ ਰੋਜ਼ ਦੀ ਰੋਜ਼ ਲਾਈਵ ਹੁੰਦੇ ਆ, ਰੋਜ਼ ਦੀ ਰੋਜ਼। ਦੋਸਤੋ, ਬਾਈ ਨੂੰ ਮੈਂ ਆਪਣਾ ਚੈਨਲ ਕੱਢ ਕੇ ਦੇ ਦਾਂ, ਕਰਦਾ ਮੈਂ ਇੱਕ ਗੱਲਬਾਤ ਤੁਹਾਡੇ ਧਿਆਨ ਚ ਲਿਆਉਣਾ ਮੈਂ।
ਮਾੜਾ ਜਿਹਾ ਰੋੜੀ ਤੇ।
Bappu da ladla ਆ ਗਿਆ ਆਪਣਾ ਚੈਨਲ।
ਇਹ ਲਾ ਦੀ ਜੇ ਬਾਅਦ ਘੱਟ ਨੂੰ ਬਾਅਦ ਕਰ, ਠੀਕ ਹੈ?
ਆ ਚੱਲਦਾ। ਲੈ ਬਾਈ, ਇੱਕ ਆਪਣਾ ਸਬਸਕ੍ਰਾਈਬ ਹੋਰ ਵੱਧ ਗਿਆ। ਬਾਈ ਨੇ ਆ ਕੇ ਚੈਨਲ ਕਰਾ ਲਿਆ ਸਬਸਕ੍ਰਾਈਬ। ਇੱਕ ਆਪਣਾ ਸਬਸਕ੍ਰਾਈਬ ਭਾਈ ਤੁਹਾਡੇ ਸਾਰਿਆਂ ਦੇ ਪਿਆਰ ਸਦਕਾ ਇੱਕ ਹੋਰ ਵੱਧ ਗਿਆ। ਤੇ ਵੀਡੀਓ ਨੂੰ ਕਰ ਦਿਓ ਲਾਈਕ ਤੇ ਕਮੈਂਟ ਬਾਈ ਤੁਸੀਂ ਕਰੀ ਜਾਂਦੇ ਹੋ, ਸਤਿ ਸ੍ਰੀ ਅਕਾਲ, ਹੈਲੋ ਹਾਈ ਆਪਾਂ ਕਰੀ ਜਾਂਦੇ ਆਂਗੇ। ਤੇ ਖਾਸੇ ਦਿਨਾਂ ਬਾਅਦ ਬਈ ਆਹ ਟਾਈਮ ਲਾਈਵ ਹੋਣ ਦਾ ਜਿਹੜਾ ਮੌਕਾ ਆਪਾਂ ਨੂੰ ਮਿਲਿਆ ਹੈਗਾ, ਠੀਕ ਹੈ ਨਾ। ਆਪਾਂ ਨੇ ਜਿਹੜਾ ਟਾਈਟਲ ਲਿਖਿਆ, ਹੁਣ ਆਪਾਂ ਮੇਨ ਮੁੱਦੇ ਤੇ ਗੱਲ ਕਰੀਏ। ਹੋ ਗਿਆ ਚਲੋ ਹਾਸੀ ਮਜ਼ਾਕ ਜਾਂ ਪਬਲਿਕ ਗੱਲਾਂ ਕਾਫੀ ਹੋ ਗਈਆਂ। ਗੰਦਗੀ ਜਾਂ ਗੰਦ ਜਾਂ ਪਿੰਡ ਦੀ ਸਾਫ਼ ਸਫਾਈ ਦਾ ਜੋ ਮੈਂ ਟਾਈਟਲ ਲਿਖਿਆ, ਉਹ ਮੈਂ ਕਿਉਂ ਲਿਖਿਆ ਬਾਈ? ਜ਼ਿਆਦਾਤਰ ਆਪਣੇ ਨਾ ਮਤਲਬ ਪਿੰਡਾਂ ਦੇ ਵਿੱਚ ਜਾਂ ਕਿਤੇ ਕੋਈ ਬੰਦੇ ਨੇ ਭਾਸ਼ਣ ਦੇਣਾ ਹੋਵੇ ਜਾਂ ਕੋਈ ਬੰਦੇ ਨੇ, ਕੋਈ ਸੂਝਵਾਨ ਬੰਦੇ ਨੇ ਗੱਲਬਾਤ ਕਹਿਣੀ ਹੋਵੇ, ਇੱਕੋ ਹੀ ਗੱਲਬਾਤ ਕਹੀ ਜਾਂਦੀ ਹੈ ਆਪਣੇ ਵੀ ਸਾਨੂੰ ਕੁਝ ਹੋਰ ਕਰੋ, ਅਸੀਂ ਤਾਂ ਬਾਈ ਪਿੰਡਾਂ ਦੇ ਵਿੱਚੋਂ ਗਲੀਆਂ ਨਾਲੀਆਂ ਦੇ ਵਿੱਚੋਂ ਹੀ ਨਹੀਂ ਨਿਕਲੇ। ਇਹਦੇ ਵਿੱਚ ਕੋਈ ਦੋ ਰਾਏ ਵਾਲੀ ਗੱਲ ਨਹੀਂ, ਇਸ ਕੋਈ ਸ਼ੱਕ ਨਹੀਂ। ਅੱਜ ਵੀ ਬਾਈ ਪੰਜਾਬ 70% ਪੰਜਾਬ ਗਲੀਆਂ ਨਾਲੀਆਂ ਤੱਕ ਹੀ ਸੀਮਤ ਹੈ, ਪਰ ਉਹਦੇ ਵਿੱਚ ਦੋ ਪਹਿਲੂ ਨੇ। ਹੁਣ ਬਾਈ ਮੈਂ ਕਿਉਂ ਲੱਗਿਆ ਬਾਈ ਇਹ ਚੀਜ਼ ਕਰਵਾਉਣ? ਇੱਕ ਤਾਂ ਨਾ ਸਾਡੇ ਘੱਟੋ ਘੱਟ ਜਿਹੜੇ ਮਤਲਬ ਮੇਨ ਬ੍ਰਾਂਚਾਂ ਕਹਿ ਦਿੰਦੇ ਆ ਪਿੰਡ ਦੀਆਂ, ਗੰਦੇ ਪਾਣੀ ਵਾਲੀਆਂ ਮੇਨ ਬ੍ਰਾਂਚਾਂ ਪਿੰਡ ਦੀਆਂ ਜਿਹੜੀਆਂ ਪੰਜ ਛੇ ਨੇ ਬਾਈ, ਪੰਜੇ ਛੇ ਬ੍ਰਾਂਚਾਂ ਐਦਾਂ ਦੀਆਂ ਹੋਈਆਂ ਪਈਆਂ ਨੇ ਬਾਈ, ਜਿਹੜੀਆਂ ਕਿ ਮੰਨ ਲਓ ਗੋਡੇ ਗੋਡੇ ਜਿਵੇਂ 5-5, 6-6 ਫੁੱਟ ਗਾਰਾ, ਪਹਿਲਾਂ ਵੀ ਮੈਂ ਦਿਖਾਉਣਾ ਹੁੰਦਾ, ਵਿੱਚ ਉਹਦੇ ਭਰੇ ਹੀ ਰਹਿੰਦਾ ਬਾਈ। ਮੇਨ ਬ੍ਰਾਂਚਾਂ ਕਢਾਉਣੀਆਂ ਨੇ। ਜੇ ਬਾਈ ਆਪਾਂ ਨੇ ਜਿਹੜਾ ਗਲੀਆਂ ਨਾਲੀਆਂ ਵਾਲਾ ਜੂੜ ਆ ਜਿਹੜਾ ਜੇ ਵੱਢਣਾ ਆਪਾਂ ਨੇ, ਫਿਰ ਬਾਈ ਹੈ ਨਾ, ਮੈਂ ਵੀ ਵਿੱਚ ਬੇਸ਼ੱਕ ਮੌਜੂਦਾ sarpanch ਹਾਂ, ਤਾਂ ਬਾਈ ਇਹ ਨਾ ਕੋਈ ਇੱਦਾਂ ਦਾ ਰੂਲ ਹੋਵੇ ਵੀ ਜਿਹੜੀ ਅਗਲੇ ਦੀ ਮੰਨ ਲਓ ਦੇਹਲੀ ਹੈ, ਮੰਨ ਲਓ ਵੀ ਹੁਣ ਮੈਂ ਕਿਸੇ ਦੀ ਦੇਹਲੀ ਦੇ ਨੇੜੇ ਆਇਆ, ਆਹ ਦੇਖੋ ਹੁਣ ਆਹ ਦੇਹਲੀ ਹੈ, ਇਹ ਅਗਲੇ ਦੇ ਅੰਦਰ ਦੇਹਲੀ ਹੈ, ਜੇ ਆਪਾਂ ਨੂੰ ਕੋਈ ਪ੍ਰੋਬਲਮ ਨਹੀਂ, ਸਿਰਫ ਬੰਦ ਤੱਕ ਹੈ। ਇਹ ਜੈਨੂਅਲ ਹੈ, ਗੇਟ ਅਗਲੇ ਦਾ ਪਿੱਛੇ ਹਟਾ ਕੇ ਲੱਗਿਆ ਹੋਇਆ, ਇਹ ਜੈਨੂਅਲ ਕੰਮ ਹੈ। ਦੇਖੋ ਵੀ ਆਹ ਬੰਦ ਤੱਕਰ ਹੈ। ਤੇ ਇਹ ਐਦਾਂ ਦਾ ਰੂਲ ਹੋਵੇ, ਜਿਹੜੀ ਬਾਈ ਬੀਹੀ ਦੇ ਵਿੱਚ ਦੇਹਲੀ ਕਿਤੇ ਆ ਜਾਂਦੀ ਹੈ, ਉਹਦੇ ਨਾਲ ਬਾਈ ਆਪਾਂ ਨੂੰ ਜਿਹੜੀਆਂ ਗਲੀਆਂ ਨਾਲੀਆਂ ਨੇ ਆਉਣ ਵਾਲੇ ਨਵੇਂ ਸਮੇਂ 'ਚ ਦੁਬਾਰੇ ਬਣਾਉਣੀਆਂ ਪੈਂਦੀਆਂ ਨੇ। ਕਿਉਂ, ਜਦੋਂ ਜਗ੍ਹਾ ਉੱਚੀ ਪੈ ਜਾਂਦੀ ਹੈ ਤਾਂ ਆਪਾਂ ਨੂੰ ਜਿਹੜੇ ਰਸਤੇ ਨੇ ਉਹ ਉੱਚੇ ਕਰਨੇ ਪੈਂਦੇ ਨੇ। ਇੰਨੇ ਨੂੰ ਬਾਈ ਮਤਲਬ 10 ਘਰਾਂ ਮਗਰ ਕੋਈ ਪ੍ਰੋਬਲਮ ਹੁੰਦੀ ਹੈ ਕਿਸੇ ਦੀ, ਕੋਈ ਮਤਲਬ ਵੈਸੇ ਵੀ ਕੋਈ ਦਿੱਕਤ ਹੁੰਦੀ ਹੈ, ਕੋਈ ਜਗ੍ਹਾ ਨੀਵੀਂ ਰਹਿ ਜਾਂਦੀ ਹੈ, ਉਹਦੇ ਕਰਕੇ ਬਈ ਗਲੀ ਵਹੀਆਂ ਨੇ ਜਿਹੜੀਆਂ ਬਣ ਕੇ ਲੰਘ ਜਾਂਦੀਆਂ ਨੇ, ਉਹ ਨਹੀਂ ਬਣਦੀਆਂ, ਵਹੀਆਂ ਨੀਵੀਆਂ ਰਹਿ ਜਾਂਦੀਆਂ ਨੇ। ਜਦੋਂ ਕਿਤੇ ਉਹ ਵੀਰ ਨੇ ਜਗ੍ਹਾ ਉੱਚੀ ਪਾ ਲੈਣੀ ਹੈ ਤੇ ਨਾਲ ਦੀ ਨਾਲ ਬਾਈ ਫੇਰ ਵਹੀ ਉੱਚੀ ਚੱਕੀ ਜਾਂਦੀ ਹੈ। ਇਹਦੇ ਕਰਕੇ ਬਾਈ 80% ਕੰਮ ਇਹ ਹੈ ਵੀ ਆਪਾਂ ਗਲੀਆਂ ਨਾਲੀਆਂ ਦੇ ਵਿੱਚ ਹੀ ਉਲਝੇ ਰਹਿੰਦੇ ਹਾਂ, ਗਲੀਆਂ ਨਾਲੀਆਂ ਦੇ ਵਿੱਚੋਂ ਆਪਾਂ ਨਿਕਲਦੇ ਨਹੀਂ ਹੈਗੇ। ਠੀਕ ਹੈ, ਜੇ ਬਾਈ ਕੋਈ ਰੂਲ ਬਣ ਜੇ, ਕੋਈ ਸਿਸਟਮ ਬਣ ਜੇ, ਤਾਂ ਫਿਰ ਬਾਈ ਆਪਾਂ ਇਹ ਕੰਮਾਂ ਦੇ ਵਿੱਚੋਂ ਨਿਕਲ ਸਕਦੇ ਹਾਂ। ਹੁਣ ਮੰਨ ਲਓ ਚੰਡੀਗੜ੍ਹ ਵਰਗੇ ਮੰਨ ਲਓ ਉਹ ਏਰੀਏ 'ਚ ਚਲੇ ਜਾਈਏ, ਉੱਥੇ ਬਾਈ ਇੱਕ ਰੂਲ ਹੈ, ਉੱਥੇ ਇੱਕ ਰੂਲ ਹੈ ਵੀ ਆਪਾਂ ਨੇ ਵੀ ਜਿਹੜੀ ਦੇਹਲੀ ਆ ਉੱਚੀ ਨਹੀਂ ਰੱਖਣੀ, ਇੱਕ ਸਿਸਟਮ ਚੱਲਦਾ। ਉੱਥੇ ਕਿਵੇਂ ਬਾਈ ਉਹੀ ਨਾਲੀਆਂ, ਉਹੀ ਸਿਸਟਮ ਚੱਲੀ ਜਾਂਦੇ ਨੇ, ਉੱਥੇ ਕਿਉਂ ਨਹੀਂ ਬਾਈ ਕੋਈ ਦਿੱਕਤ ਆਉਂਦੀ ਹੈਗੀ? ਬਸ ਗੱਲ ਇਹੀ ਹੈ, ਆਪਣੇ ਤਾਂ ਹੁਣ ਬਾਈ ਕਿਤੇ ਨਾ ਕਿਤੇ ਤਾਂ ਦੇਹਲੀ ਸਾਰੀ ਬਾਹਰੇ ਆ ਜਾਂਦੀ ਹੈ, ਕਿਤੇ ਬਾਈ ਅੰਦਰ ਵਗ ਜਾਂਦੀ ਹੈ, ਹੈ ਨਾ? ਤੇ ਫੇਰ ਬਾਈ ਹੁਣ ਮਤਲਬ ਦਿੱਕਤਾਂ ਤਾਂ ਆਉਣਗੀਆਂ ਹੀ ਨਾ। ਕਿਉਂ ਨਹੀਂ ਦਿੱਕਤਾਂ ਆਉਣਗੀਆਂ ਬਾਈ? ਦਿੱਕਤਾਂ ਆਉਣਗੀਆਂ 100%। ਇਹ 'ਚ ਬਜਰੀ ਆ ਬੱਬੂ?
ਹਾਂਜੀ, ਵਧੀਆ ਜੀ।
ਇੱਕ ਕਰਤਾ ਸਾਰਾ, ਬਜਰੀ ਪਾ ਕੇ ਪਰੇ ਕਰੋ, ਲੇਖੇ ਲਾਓ ਇਹਨੂੰ। ਹੋਰ ਜੀ ਠੀਕ ਹੋ? ਤੇਰੇ ਡੈਡੀ ਨੂੰ ਕਹਿ ਕੇ ਆਵਾਂ ਵੀ ਲੇਖੇ ਲਾਓ ਇਹਨੂੰ ਵੀ ਪਰੇ ਨਿਬੇੜੋ, ਇਹਦੇ ਵਿੱਚ ਪਾ ਦਿਓ ਬੰਨ੍ਹ ਦਾ। ਹੋਰ ਬੈੱਡ ਪਾਓ, ਲੇਖੇ ਲੱਗ ਜੂ ਪਰੇ।
ਹਾਂਜੀ।
ਆ ਬੈੱਡ ਦੇ ਨਾਲ ਲੇਖੇ ਛੇਤੀ ਲੱਗ ਜੂ। ਬੈੱਡ ਪਾ ਦਿੰਦੇ ਆ ਬਾਈ, ਨਾਲ ਤਾਂ ਬਜਰੀ ਖਰਾਬ ਨਹੀਂ ਹੋਊਗੀ, ਲੇਖੇ ਛੇਤੀ ਲੱਗ ਜੂ। ਮਿਸਤਰੀ ਨੇ ਸੂਤ ਲਿਆ ਬੰਨ੍ਹ, ਲੱਗ ਲਗਾ ਕੇ ਤਾਂ 10 ਬੱਠਲ ਨੇ, ਹੁਣ ਪਾ ਦਾਂਗੇ। ਬਸ ਕੋਈ ਬਾਹਲੇ ਬੱਠਲ ਨਹੀਂ ਹੈਗੇ, 10 ਬੱਠਲ ਨੇ। 10 ਬੱਠਲ ਬਹੁਤ ਜ਼ਿਆਦਾ ਛੇਤੀ ਜਿਹੜਾ ਮਾਲ ਹੈ ਇਹ ਨਿਕਲ ਜੂਗਾ। 10 ਕੁ ਬੱਠਲ ਨੇ। 20 ਕੁ ਫੁੱਟ ਦਾ ਟੋਟਾ ਆਪਣਾ ਇਹ ਹੈ, 20 ਕੁ ਫੁੱਟ ਦੇ ਟੋਟੇ ਜਰਕ ਜਰਕ ਪਾ ਦੇਣਗੇ, ਲੱਗਦਾ ਕੁਛ ਵੀ ਨਹੀਂ। ਉਰਲੇ ਪਾਸੇ ਬੈੱਡ ਪਾ ਦਿਓ ਹਿੰਮਤ ਨਾਲ, ਨਾਲੇ ਛੇਤੀ ਨਿਬੜ ਜੂ ਕੰਮ ਬੈੱਡ ਵਾਲਾ। ਇੱਕ ਬਾਈ ਨਾ ਮਨ ਦੇ ਵਿੱਚ ਖੁਆਇਸ਼ ਹੋਰ ਹੈ, ਬਾਬਾ ਸੁੱਖ ਰੱਖੇ ਵੀਰੇ, ਮੰਗੀ ਹੈ। ਉਹ ਬਰੋਟੇ ਤੋਂ ਲੈ ਕੇ ਨਾ ਬਾਈ, ਆਹ ਜਿਹੜਾ ਸਾਡੀ ਦੇਖੋ ਕਿੰਨੀ ਰਸਤਾ ਕਿੰਨਾ ਚੌੜਾ ਹੈ। ਮੰਨ ਲਓ ਇੱਕ ਸਾਈਡ ਆ ਪੰਚਾਇਤੀ ਟਰਾਲੀ, ਟਰੈਕਟਰ ਖੜ੍ਹਾ ਹੈਗਾ, ਇੱਧਰ ਮਾਲ ਲਾਈ ਜਾਂਦੇ ਆ ਤੇ ਰਸਤੇ ਦੇ ਵਿੱਚ ਘੱਟੋ ਘੱਟ ਫਿਰ ਵੀ ਜੋ 18 ਫੁੱਟ ਦੇ ਕਰੀਬ ਹੈ ਉਹ ਰਸਤਾ ਬਾਕੀ ਪਿਆ। ਤੇ ਮੇਰੀ ਸਲਾਹ ਵੀ ਇੱਥੇ ਚੌਂਕ ਬਣਾ ਕੇ ਇਹ ਸਾਰੇ ਦੇ ਵਿੱਚ ਬਾਈ ਇੰਟਰਲੌਕ ਦਾ ਪ੍ਰਬੰਧ ਹੈ ਜਿਹੜਾ ਆਪਾਂ ਕਰਵਾ ਦਈਏ। ਜੇ ਬਾਈ ਇਹਦੇ ਵਿੱਚ ਇੰਟਰਲੌਕ ਦਾ ਪ੍ਰਬੰਧ ਹੋ ਜਾਂਦਾ ਮਹਾਰਾਜ ਦੀ ਕਿਰਪਾ ਦੇ ਨਾਲ, ਤਾਂ ਤੁਸੀਂ ਬਾਈ ਰਸਤਾ ਦੇਖਿਓ ਉਰੇ ਕਿੰਨਾ ਜ਼ਿਆਦਾ ਚੌੜਾ ਹੋ ਜਾਣਾ। ਬੇਸ਼ੱਕ ਤੂੜੀ ਵਾਲੇ ਦੋ ਟਰੱਕ ਨਜ਼ਾਰੇ ਨਾਲ ਲੰਘਾ ਸਕਦੇ ਹੋ ਤੁਸੀਂ ਬਾਈ, ਦੋ ਟਰੱਕ ਤੂੜੀ ਵਾਲੇ ਬੜੇ ਬੜੇ ਆਰਾਮ ਆਰਾਮ ਤੇ ਸੌਖੇ ਤਰੀਕੇ ਨਾਲ ਨੇ ਦੋ ਟਰੱਕ ਜਿਹੜੇ ਲੰਘ ਜਾਣਗੇ ਉਰੋਂ ਦੀ ਬਾਈ। ਆਪਣੇ ਘਰ ਦਾ ਬਾਈ ਵਿਊ ਦੇਖ ਲਓ ਬਈ, ਹਲੇ ਤਿਆਰ ਤਾਂ ਹੋਇਆ ਨਹੀਂ, ਇੱਕੋ ਹੀ ਛੱਤ ਆ ਜਿਹੜੀ ਆਪਣੀ ਆ ਉਹ ਪਾਈ ਹੋਈ ਹੈ। ਸਾਹਮਣੇ ਘਰ ਆਪਣਾ ਦੇਖ ਸਕਦੇ ਹੋ ਬਾਈ।
ਅਮਨਵੀਰ ਨੂੰ ਜਾ ਕੇ ਮਿਲਾਉਣਾ ਤੁਹਾਨੂੰ ਦੋਸਤੋ ਗੱਲਬਾਤ।
ਪਾਪਾ ਜੀ, ਦਾਦੂ ਨੇ ਬੁਲਾਇਆ।
ਕੀ ਗੱਲ ਹੋ ਗਈ ਪੁੱਤ?
ਪਤਾ ਨਹੀਂ। Please provide PAN ID. PAN ID ਨਹੀਂ ਹੁੰਦੀ, PAN card the ID.
ਕਾਹਦੇ ਖਾਤਰ, ਕੀ ਚੀਜ਼ ਹੈ ਪੁੱਤ?
Please provide PAN ID. Please provide PAN ID.
ਇਹ ਕਾਹਦੇ ਲਈ ਬਾਈ?
ਪੁੱਛ ਲਓ ਦੋਸਤਾਂ ਨੂੰ ਵੀ ਪੈਨ ID ਕਿਉਂ।
ਇਹ ਬਾਈ ਪੈਨ ID ਕਾਹਦੇ ਖਾਤਰ ਬਾਈ? ਕੀ ਗੱਲ ਹੋ ਗਈ, ਕੀ ਚੱਕਰ ਹੈ ਇਹ? ਪਤਾ ਨਹੀਂ ਬਾਈ ਕਿਉਂ ਜ਼ਿਆਦਾ ਬਾਈ, ਦੱਸੋ ਬਾਈ, ਹੈ ਨਾ, ਕਿਹਦੇ ਖਾਤਰ ਪਲੀਜ਼ ਆ।
Please provide PAN ID.
ਬਾਈ ਇਹ ਕਾਹਦੇ ਲਈ ਮਤਲਬ ਆਪਾਂ ਮੰਗ ਕਰ ਰਹੇ ਹਾਂ ਚੀਜ਼ ਦੀ? ਦੱਸੋ ਬਈ, ਧਿਆਨ ਚ ਲਿਆਇਓ ਵੀ ਕਾਹਦੇ ਲਈ ਹੈ ਨਾ, ਵੀ ਇਹ ਕੀ ਕਰਨੀ ਹੈ ਬਾਈ ID ਵਗੈਰਾ। ਇਹ ਕੀ ਅਮਨਵੀਰ, ਕਾਹਦੇ ਖਾਤਰ ਬਈ? ਆਇਆ ਦੇਖ ਪੁੱਤ, ਮਾਈ ID ਆ ਪੁੱਤ।
ਹੈਂ?
ਇਹ ਕਾਹਦੀ ID ਹੈ?
My ID will arrive later.
ਇਹ ਮਤਲਬ ਕੀ ਦਾ? ਬੰਦਾ ਕੋਈ ਹਿਸਾਬ ਚ ਨਹੀਂ ਆ ਰਿਹਾ ਕੰਮ। ਚਲੋ ਦੇਖਦਾ ਬਾਈ, ਸਾਡੇ ਕੋਈ ਹਿਸਾਬ ਦੇ ਵਿੱਚ ਨਹੀਂ ਆਇਆ ਬਾਈ, ਇਹਨੇ ਸਮਝ ਨਹੀਂ ਪਾ ਰਹੇ। ਅਮਨਵੀਰ ਆ ਜਾ। ਕੀ ਹੋ ਗਿਆ ਪਾਪਾ? ਇਹਦਾ ਨਟ ਦੀ ਚੂੜੀ ਵੀ ਮਰ ਗਈ।
ਚੂੜੀ ਦਾ ਚੜੂ ਚੜਦਾ ਨਹੀਂ। ਆਹ ਨਾਲ ਆ ਪੱਤੀ ਪਾਉਣੀ ਆ, ਆਹ ਇਹ ਚ ਆਊਗਾ ਮਗਰੋਂ ਇਹ ਚ, ਆਹ ਇਹ ਚ ਆਊਗਾ, ਆਹ ਇਹ ਚ ਆਊ ਨਾਲ। ਹੈਂ, ਦਬ ਕੇ ਉਹ ਨਹੀਂ ਹੁੰਦਾ ਹੈਗਾ, ਮੈਂ ਤਾਂ ਜਾਂਦਾ। ਪ੍ਰੈਸ਼ਰ ਵਾਲਾ ਬਣਿਆ ਹੋਇਆ ਇਹਦਾ।
ਨਟ ਫੜ ਲੂ ਵੀਰੇ?
ਹੈਂ?
ਨਟ।
ਨਟ ਤਾਂ ਚੜ ਜੂਗਾ।
ਪੈਰ ਨਾਲ ਧੱਕਦਾ ਨਾ ਇਹਦੇ ਲਾ, ਮੈਂ ਲਾ ਪੈਰ ਨਾਲ, ਅੱਡੀ ਨਾਲ ਧੱਕਦਾ।
ਗੱਲ ਕਰ, ਪਹਿਲਾਂ ਨਹੀਂ ਮੈਂ ਧੱਕਣਾ ਭੁੱਲ ਕੁਛ ਨਾ। ਇਹ ਪਤਾ ਕੀ ਆ, ਆਹ ਥਾਂ ਉੱਤੇ ਲੱਗਦਾ ਇਹਦੇ, ਘੱਟ ਤਾਂ ਪੈਂਦਾ ਇਹਦੇ। ਪੂਰੇ ਲੱਗਦੀ ਆ ਟੋਟਣੀ ਇਹ।
ਫਿਰ ਉਹਦੇ ਸੌਕਰ ਚੁਕਾਏ ਹੋਏ ਤੇ ਇਹਦੇ ਸੌਕਰ ਛੋਟੇ ਨੇ।
ਨਹੀਂ।
ਉਹਦੇ ਸੌਕਰ ਚ ਉਰੇ ਜਗ੍ਹਾ ਤੇ ਆਏ ਗੈਪ।
ਉਹ ਤਾਂ ਹੋਊਗੀ, ਮੈਂ ਕਹਿਣਾ ਵੀ ਇਹਦੇ ਚ ਐਂ ਵਿੰਗ ਪੈ ਜਾਂਦਾ ਫਿਰ ਉਹ।
ਲੋੜ ਹੀ ਨਹੀਂ ਪੱਤੀ, ਇਹ ਕਾਸੀ ਨਾ, ਇਹ ਤਾਂ ਮੈਂ ਸਪੋਰਟ ਦਿੱਤੀ ਹੋਈ ਸੀ ਬਾ, ਇੱਕ ਨਟ ਦੀ ਸਪੋਰਟ।
ਇਹ ਤਾਂ ਬਗੈਰ ਭੈਣ ਦੇ ਹੁੱਕੋ ਦੀ ਟੁੱਟ ਜਾਂਦੀ ਆ, ਆਹ ਤੋੜ ਦਿੰਦੇ ਪੂੰਛ।
ਨਹੀਂ ਨਾ,
ਆਹ ਦੁਬਾਰੇ ਸਪੈਸ਼ਲ ਲਵਾਈਆਂ ਤੇ ਇਹ ਤਾਂ ਬਈ।
ਮੈਂ ਹੀ ਲਵਾਈ ਤੀ ਸਪੋਰਟ ਇਹ।
ਮੈਂ ਲਵਾ ਕੇ ਲਿਆਇਆ, ਤੇ ਕਿਹੜੀ ਲਵਾਈ ਤੀ ਉਹ ਵੀ ਦੇ।
ਮੈਂ ਲਵਾਈ ਹੈ ਸਪੋਰਟ, ਇਹ ਤਾਂ ਲਵਾਈ ਤੀ ਵੀ ਹੱਲੇ ਨਾ। ਫਿਰ ਆਹ ਕੱਲੀ ਪੱਤੀ ਕੱਸ ਦੇ, ਇਹ ਨਹੀਂ ਕੱਸੀ ਜਾਂਦੀ ਕਿਸੇ ਹਾਲਤ 'ਚ ਵੀ, ਨਹੀਂ ਤਾਂ ਵੱਢ ਕੇ ਕਰਾਉਣੀ ਪਊ। ਉਹਦੇ ਸ਼ੌਕਰ ਉੱਚੇ ਕਰਾਏ ਹੋਏ ਨੇ।
ਤਾੜ ਪੈ ਕੇ ਇਹ ਕੱਸੀ ਜਾ ਸਕਦੀ ਹੈ ਤਾੜ ਨਾਲ।
ਹਾਂ ਵੀ ਦੋਸਤੋ, ਮੋਟਰਸਾਈਕਲ ਖੋਲ੍ਹੀ ਬੈਠਾ ਸੀ ਭਾਈ, ਘਰੇ ਪੱਤੀਆਂ ਪਾਉਂਦਾ ਸੀ, ਦੇਖ ਲਈਆਂ ਹੋਣੀਆਂ ਪੱਤੀਆਂ। ਅਮਨ ਵੀਰ, ਉਰੇ ਤੂੰ ਚਿਨਾਈ ਦਾ ਕੰਮ ਕਰਦਾ ਹੈ?
ਨਾ।
ਕੀ ਕਰਦਾ ਫਿਰ?
ਮੈਂ ਪਹਿਲਾਂ ਖੇਡੇ ਸੀ ਕਿ ਪਲਕ ਦੇ ਮੈਂ।
ਹੈਂ?
ਪਲਕ ਦੇ ਮੈਂ ਪਹਿਲਾਂ ਖੇਡਦੇ, ਹੁਣ ਮਿੱਟੀ ਚੱਕਦੇ ਆ, ਉਹਦੇ ਦਾਦੇ ਦੀ ਸਕੂਟੀ ਕਢਾਉਣੀ ਹੈਗੀ। ਫਿਰ ਦਾਦਾ
ਫੂਡ ਸਟੋਰਿੰਗ ਪੰਜਾਬ।
ਐ ਕੋਈ ਚੀਜ਼ ਦਾ ਬਿਲਕੁਲ ਹੈ ਖੜਾ ਕੀ ਉਰੇ
ਉਹ ਅਰਜੁਨ ਸਿੰਘ ਯੂਪੀ, ਲਾਈਕ ਡਨ। ਓਕੇ ਜੀ, ਬਾਈ ਕਹਿੰਦਾ ਲਾਈਕ ਕਰਤਾ, ਲਾਈਕ ਕਰਨ ਦਾ ਧੰਨਵਾਦ। ਅਮਨ ਵੀਰ, ਬਣਦਾ ਨਹੀਂ।
Thank you ਦੋਸਤੋ, ਬਹੁਤ ਬਹੁਤ thank you ਜਿਹਨੇ ਵੀ ਲਾਈਕ ਕੀਤਾ ਹੈਗਾ, ਜਿੰਨੇ ਵੀ ਦੋਸਤਾਂ ਨੇ ਕੀਤਾ ਲਾਈਕ।
ਲੈ ਬਾਈ, ਇਹ ਅਸਲ ਨਾ ਮਝੋਲੇ ਦੇ ਨਾਲ ਨਾ ਇਹ ਮਿੱਟੀ ਕਿਉਂ ਚੱਕਦਾ ਹੈ? ਤੈਨੂੰ ਕੀ ਮਿਲਦਾ ਇਹਦੇ ਨਾਲ?
ਉਹਦੇ ਦਾਦਾ ਸਕੂਟੀ ਕਢਾਊ, ਦਾਦਾ ਕਹਿੰਦਾ ਉੱਚੀ ਹੋ ਜੂ, ਇੱਥੇ ਕਢਾਊਗਾ ਸਕੂਟੀ।
ਪਰ ਇਹਦੇ ਨਾਲ ਕੀ ਹੋ ਗਿਆ?
ਦਾਦਾ ਕਹਿੰਦਾ ਉੱਚੀ ਹੋ ਜੂ, ਫਿਰ ਦਾਦਾ ਚੱਕੂਗਾ, ਦਾਦਾ ਕਹਿੰਦਾ ਰਾਤ ਨੂੰ ਚੱਕੂਗਾ। ਦਾਦੇ ਦਾ ਕੰਮ ਸੌਖਾ।
ਜਵਾਕਾਂ ਨੂੰ ਕਹਿੰਦੇ ਖੇਡ ਪਿਆਰੀ ਹੁੰਦੀ ਆ ਬਾਈ, ਹੈ ਨਾ। ਗੋਰੀ ਸਾਹਿਬ ਆ ਗਏ। ਟਾਈਮ ਤੋਂ ਪਹਿਲਾਂ ਨਹੀਂ ਛੋਟੇ ਵੀਰ, ਉਹ ਕੀ ਹੋ ਗਿਆ ਨਾ, ਇੱਕ ਦੋ ਕੁ ਕੰਮ ਦਿਖਾਉਣੇ ਜ਼ਰੂਰੀ ਤੇ ਉਹ ਰਾਏ ਮਸ਼ਵਰਾ ਲਾਗੇ ਕਰਨਾ। ਉਹ ਤਾਂ ਟਾਈਮ ਆਪਣਾ 8:30 ਵਾਲਾ ਤਾਂ ਪੱਕਾ ਹੈ ਸ਼ਾਮ ਨੂੰ ਜਿਹੜਾ ਲਾਈਵ ਹੋਣਾ। ਇਹ ਟਾਈਮ ਤੋਂ ਪਹਿਲਾਂ ਤਾਂ ਆ ਗਏ ਲਾਈਵ ਦੇ ਵਿੱਚ, ਕਿਉਂਕਿ ਜਿਹੜੇ ਕੰਮ ਚੱਲਦੇ ਚੁਲਦੇ ਤੇ ਉਹਦੇ ਬਾਰੇ ਗੱਲਾਂ ਬਾਤਾਂ ਕਰਨੀਆਂ ਤੀਆਂ। ਕਈ ਵਾਰੀ ਲਾਈਵ ਲੂਈਵ ਕਰਨਾ ਪੈ ਜਾਂਦਾ, ਕਈ ਵਾਰ ਕੋਈ ਕੰਮ ਸੇਵਾ ਵਾਲੇ ਵੀ ਹੁੰਦੇ ਨੇ, ਵਿੱਚ ਕੰਮ ਪੰਚਾਇਤ ਦੇ ਸੇਵਾ ਦੇ ਵਿੱਚ ਕਰਨੇ ਪੈ ਜਾਂਦੇ ਨੇ। ਉਹ ਕੰਮਾਂ ਬਾਰੇ ਆਪਾਂ ਜਿਹੜੀ ਗੱਲਬਾਤ ਕਰ ਰਹੇ ਤੇ, ਤੇ ਕੋਈ ਬੰਨ੍ਹਿਆ ਨਹੀਂ ਹੁੰਦਾ ਵੀ ਇਹਨਾਂ ਨੂੰ ਮੰਨ ਕੇ ਚੱਲੋ ਵੀ ਕੋਈ ਪੇਡ ਦੇ ਲਈ, ਕੋਈ ਰੁਪਈਆਂ ਦੇ ਲਈ ਕੰਮ ਹੁੰਦਾ। ਤੇ ਇਹਦੇ ਕਰਕੇ ਹੁਣ ਕਈ ਵਾਰ ਇਹ ਵਿੱਚ ਕੰਮਾਂ ਦੀ ਪ੍ਰੋਬਲਮ ਆ ਜੇ ਤਾਂ ਇਹ ਮੰਨ ਲੈਂਦੇ ਵੀ ਆਪਾਂ ਇਹ ਕੰਮ ਸੇਵਾ ਦੇ ਕੰਮ ਨੇ, ਉਹ ਕੰਮਾਂ ਬਾਰੇ ਆਪਾਂ ਗੱਲਬਾਤ ਆ ਜਿਹੜੀ ਆਪਣੀ ਕਰ ਰਹੇ ਤੇ, ਉਹ ਕੰਮ ਚੱਲ ਰਹੇ ਤੇ। ਬਾਕੀ ਆ ਬੱਬੂ ਨੂੰ ਮਿਲਿਆਵਾਂ ਛੋਟੇ ਵੀਰ ਤੈਨੂੰ। ਇਹ ਆ ਖੜਾ ਬੱਬੂ। ਬੱਬੂ।
ਹਾਂਜੀ।
ਕੀ ਹਾਲ ਨੇ?
ਵਧੀਆ ਜੀ।
ਦੱਸ, ਤੇਰਾ ਦੋਸਤ ਬੁਲਾਉਂਦਾ, ਕਹਿੰਦੇ ਬੱਬੂ ਨਾਲ ਗੱਲ ਕਰਾ ਮੇਰੀ।
ਕੌਣ ਜੀ?
ਦੋਸਤ ਆ ਤੇਰਾ ਇਹਦੇ ਚ ਇੱਕ। ਹੈਂ?
ਕੋਈ ਵੀ ਹੋਵੇਗਾ, ਠੀਕ ਹੈ। ਹਾਂ ਬਾਈ।
ਹਾਂ ਬਾਈ ਜੀ।
ਇਹ ਤੈਨੂੰ ਇਹਦਾ ਕਾਟੂ ਤੰਗ ਕਰਦਾ?
ਹਾਂਜੀ।
ਕਾਟੂ ਕੀ ਕਹਿੰਦਾ ਤੈਨੂੰ?
ਇਹ ਤਾਂ ਕਹਿੰਦਾ ਜੀ ਕਿ ਕੱਲੂ ਦੀ।
ਕੀ ਕਹਿੰਦਾ?
ਇਹ ਕੱਲੂ ਦੀ ਤੈਨੂੰ।
ਕੀ?
ਇਹ ਕੱਲੂ ਦਾ ਕਿਹਾ।
ਮੈਂ ਕਹਿੰਦਾ ਵੀ ਤੈਨੂੰ ਕੁੱਟੂਗਾ ਵੀ ਖੱਲੂਗਾ।
ਅੱਛਾ।
ਹਾਂ ਜੀ।
ਅੱਛਾ, ਕਹਿੰਦਾ ਤੈਨੂੰ ਖੱਲੂਗਾ, ਹੈਂ?
ਹਾਂ ਜੀ।
ਤੂੰ ਕਹਿੰਦੇ ਕਾਹੇ ਕਿਵੇਂ ਖੱਲੇਗਾ ਕਹ?
ਕਹ ਘਰੇ ਆ ਤੇ ਆ ਜੀ, ਤੈਨੂੰ ਘਰੇ ਆ ਤੇ ਵੱਢੂ ਮੈਂ ਤੈਨੂੰ ਜੀ।
ਹਾਂ, ਕਹ ਮੇਰੇ ਕੋਲੇ ਗਜ ਪਿਆ ਹੈ।
ਹਾਂ ਜੀ, ਕਹ ਵੱਢੂ ਮੈਂ ਜੀ।
ਹਾਂ, ਇਹ ਬਾਈ ਰੱਬ ਦਾ ਭਗਤ ਹੈ, ਭਗਤ ਦੀ ਭਗਤੀ ਹੈ।
ਕੰਮ ਚਲੋ ਬੰਦਾ ਦੱਬ ਕੇ ਕੰਮ ਆ ਜਿਹੜਾ ਕੰਮ ਕਰੀ ਜਾਂਦਾ, ਹਿੰਮਤ ਨਹੀਂ ਹਾਰਦਾ ਬੰਦਾ। ਤੇ ਊਂ ਚਲੋ ਭਗਤ ਹੈ ਰੱਬ ਦਾ ਨਾ, ਰੱਬੀ ਰੂਪ ਬੰਦਾ, ਰੱਬੀ ਰੂਪ ਹੁੰਦੇ ਨੇ, ਰੱਬੀ ਰੂਪ ਇਦਾਂ ਦੇ ਬੰਦੇ। ਲੈ ਬਾਈ, ਹੁਣ ਆਪਾਂ ਲਾਈਵ ਕੱਟਣ ਲੱਗੇ ਹਾਂ। 26 ਮਿੰਟ ਹੋ ਗਏ, 27 ਕੁ ਮਿੰਟਾਂ ਦੇ ਉੱਪਰ, 27 28 ਮਿੰਟਾਂ ਦੇ ਵਿੱਚ ਆਪਾਂ ਨੇ ਲਾਈਵ ਜਿਹੜਾ ਆਪਣਾ ਕੱਟ ਦੇਣਾ, ਠੀਕ ਹੈ।
ਇਹ ਤਾਂ ਆਹੀ ਤਰੀਕ ਹੈ ਨਾ, ਐਤਕੀ ਨਿਬੜੂ, ਐਤਕੀ ਨਿਬੜੂ।
ਆਜ਼ਾਦ ਜੀ, ਫੈਂਟ ਤਾਂ ਹੋਈ ਤੇਰੀ 5-6 ਖੜੀ ਹੈਗੀ, ਹੁਣ ਤਾਂ ਠੀਕ ਹੈ।
ਗੱਲ ਨਹੀਂ, ਲਾਈਵ ਦੇ ਵਿੱਚ ਨਾ ਬੋਲ ਫਿਰ ਕੇ।
ਲਿਆਈਏ ਨਹੀਂ ਨਹੀਂ, ਲਾਈਵ ਬੋਲਾਂਗੇ, ਸੱਚੀ ਗੱਲ ਤਾਂ ਸੱਚੀ ਹੈ ਵੀਰੇ, ਕੋਈ ਸ਼ੱਕ ਨਹੀਂ। ਲੈ ਸਾਡਾ ਆਜ਼ਾਦ ਹੈ, ਪਹਿਲਾਂ ਤਾਂ 1500 ਵਾਲੀ ਬੋਰੀ ਪਵਾਈ ਆ, ਹੁਣ 1700 ਵਾਲੀ ਬੋਰੀ ਪਵਾਈ, ਜਿਹੜੀ ਦੁੱਗਾ ਤੋਂ ਲਿਆ ਕੇ ਪਾਈ ਹੈ, ਇਹਨੇ ਆਪ ਲਿਆ ਕੇ ਦਿੱਤੀ ਹੈ। ਚੱਲਦੇ ਲਾਈਵ ਦੇ ਵਿੱਚ ਕਹਿਣਾ, ਕਹਿੰਦੇ ਤੇ ਫੈਂਟ 7-7 ਆਊਗੀ, ਭਾਵੇਂ ਇੰਨਾ ਫੈਂਟ ਉੱਥੇ ਹੀ ਖੜੀ ਹੈ ਜਿੱਥੇ ਖੜੀ ਹੈ। ਤੇ ਲਿਆ ਫਿਰ ਹੁਣ ਖਲ ਪਾਈਏ ਆਪਾਂ, ਬੜੇਵਿਆਂ ਦੀ ਖਲ ਪਾਈਏ।
ਬਦਲ ਬਦਲ ਐਕਸਪੈਰੀਮੈਂਟ ਕਰ ਕਰ ਦੇਖ ਲੈ।
ਐਕਸਪੈਰੀਮੈਂਟ ਤਾਂ ਤੂੰ ਕਰੇਗਾ ਨਾ, ਤੂੰ ਕੱਢ ਮਾਇਆ ਕੱਢ, ਆਪਾਂ ਐਕਸਪੈਰੀਮੈਂਟ ਕਰੀਏ। ਧੂਫ ਭਾ ਇੰਨਾ ਚੋਂ ਕੱਢੀ ਜਾਂਦਾ ਓਏ, ਦੇਖੋ ਬਈ ਧੂਫ ਨਿਕਲਦੀ ਆ ਉਹਦੀ ਕੇਨੀ ਵਿੱਚੋਂ।
ਲੈ
ਆ ਕੇਨੀ ਚੋਂ ਧੂਫ ਕਿਵੇਂ ਨਿਕਲਦੀ ਆ ਬਾਈ?
ਚੱਲ ਗਿਆ। ਮੈਂ ਸਾਰੂੰਗੀ।
ਅੱਛਾ, ਮੈਂ ਅੰਦਰੋਂ ਆਉਂਦੀ ਆ ਫਿਰ ਧੂਫ।
ਮੈਂ ਕਹਿੰਦਾ ਚੱਲ ਮੌਕੇ ਦੇ ਕੰਮ ਨਿਬੜ ਜੇ ਚੱਲ।
ਇਹ ਸਾਡਾ ਆਜ਼ਾਦ ਭਗਤ ਆ ਬਾਈ, ਇਹ ਕਹਿੰਦਾ ਰਹਿੰਦਾ ਵੀ ਦੁੱਧ ਦੱਧ ਦੀ ਫੈਂਟਾ ਫੁੰਟਾ ਆਪੇ ਵਧਾ ਦੂੰਗਾ ਨਾ ਮੈਂ। ਬੜੇਵਿਆਂ ਦੀ ਖਲ ਸਲਾ ਬਾਈ, ਹੁਣ ਬੜੇਵਿਆਂ ਦੀ ਖਲ ਪਾ ਕੇ ਦੇਖੀਏ ਵੀ ਫੈਂਟ ਵਧੂਗੀ।
ਪਾਓ ਪਾਓ ਬਈ ਕਿੰਨੇ।
ਪਾਓ ਪਰ ਨਿਬੇੜੋ ਕੰਮ ਯਾਰ, ਖਿੱਚ ਦੋ ਖਿੱਚ ਦੋ ਕੰਮ। ਬੈਰੀ ਤਾਂ ਮਾਰੇ ਤੋਂ ਹੀ ਮਰੂ ਕਾਟੂ, ਉਹ ਕਾਟੂ ਬੈਰੀ ਮਾਰੇ ਤੋਂ ਹੀ ਮਰੂ।
ਹੁਣ ਬੈਠਣ ਤੇ ਆ ਗਿਆ ਜੀ।
ਥੱਕ ਗਿਆ ਹਨਾ। ਹਾਂ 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 ਕਾਟੂ, ਬੱਬੂ ਕਹਿੰਦਾ ਕਾਟੂ ਕਹਿੰਦਾ ਮੈਂ ਤੈਨੂੰ ਖੱਲੂ ਹੈ। ਕਿਹਾ ਹੋਊ ਤਾਂ ਮੈਨੂੰ ਲੱਗਦਾ ਹਨਾ,
ਹਾਸੇ ਚ ਕਹਿੰਦੇ ਫਿਰ ਉਹ ਯਾਦ ਰੱਖਦਾ ਉਹ ਦਿਮਾਗ 'ਚ।
ਕਿਹਾ ਹੋਊਗਾ ਉਹਨੇ ਪੱਕਾ।
ਕਰ ਦੇਣਾ ਫਿਰ।
ਖਿੱਚਦੇ ਫਰਮਾ ਪਾ ਦੋ ਮਾਲ। ਬੱਠਲ ਬੱਠਲ ਲਿਆਂਦੇ ਬਈ ਪੰਜ ਛੇ ਨਵੇਂ, ਕਾਫੀ ਦਿਨਾਂ ਦੀ ਬੱਠਲਾਂ ਦੀ ਦਿੱਕਤ ਸੀ। ਇਹ ਬੱਬੂ ਕਹਿੰਦਾ ਮੈਨੂੰ ਬੱਠਲਾਂ ਬਣਾ ਔਖਾ ਹੈ। ਹੁਣ ਬੱਠਲ ਕਿੰਨੇ ਨਵੇਂ ਲਿਆਂਦੇ ਬੱਬੂ?
ਪੰਜ ਜੀ, ਪੰਜ।
ਕਿੰਨੇ? ਪਹਿਲਾਂ ਇਹ ਦੱਸ ਤੂੰ ਐਂ ਕਿਹਾ ਮਸਾਲਾ ਮੁੱਕ ਗਿਆ। ਕਹੀਂ ਕਹਿ ਇੱਕ ਵਾਰੀ ਕਹਿ,
ਹੈਂ?
ਕਹੀਂ ਕਹਿ, ਕਹੀਂ ਮਸਾਲਾ, ਕਹਿ ਮਸਾਲਾ ਮੁੱਕ ਗਿਆ।
ਹੈਂ? ਨਾ ਹੈ ਨਹੀਂ, ਤਾਲਾ ਵੀ ਹੈ ਨਹੀਂ।
ਕਿ ਮਸਾਲਾ ਕਿੱਧਰ ਗਿਆ?
ਹੈ ਜੀ,
ਮਸਾਲਾ ਮੁੱਕ ਗਿਆ ਕਹੀਂ,
ਤਾਲਾ ਮੁੱਕ ਗਿਆ ਜੀ। ਹੈਂ?
ਪਾਲਾ ਹੋ ਗਿਆ
ਤਾਲਾ ਮੁੱਕ ਗਿਆ ਹੋਇਆ, ਤਾਲਾ ਹੈ ਨੀ।
ਭਾਈ। ਪਾਲਾ ਕਹਿਣਾ ਤਾਂ ਬਾਈ ਦੋਸਤੋ, ਇਹ ਮਸਾਲਾ ਮੁੱਕ ਗਿਆ ਹੈ। ਸਾਡੇ ਨਾਲ ਇੱਕ ਮਜ਼ਦੂਰ ਭਾਈ ਦੀ ਕੰਮ ਕਰਦਾ ਤੇ ਉਹਦਾ ਨਾਮ ਹੈ ਪਾਲਾ।
ਤੇ ਉਹ ਕਿਤੇ ਪਾਲਾ ਉਹਦੇ ਕੁਦਰਤ ਬਾਈ ਕੰਮ ਤੇ ਆਇਆ ਨਾ, ਤੇ ਮੁੱਕਿਆ ਮਸਾਲਾ। ਇਹਨੂੰ ਕਹਿੰਦੇ ਮਸਾਲਾ, ਇਹ ਕਹਿੰਦਾ ਪਾਲਾ ਮੁੱਕ ਗਿਆ। ਇਹਨਾਂ ਨੇ ਕੰਜਰ ਨੇ ਖਿੱਝ ਪਾ ਲਈ ਵੀ ਤੂੰ ਕਹਿੰਦਾ ਪਾਲਾ ਮੁੱਕ ਗਿਆ, ਇਹ ਪਾਲਾ ਰੱਬ ਤੇ ਚਲਾ ਗਿਆ, ਪਾਲੇ ਦੀ ਉਮਰ ਵਧਾਤੀ ਇਹਨਾਂ ਨੇ। ਭਗਤ ਹੈ ਨਾ ਰੱਬੀ ਰੂਹ, ਤੁਹਾਨੂੰ ਦੱਸਿਆ ਪਹਿਲਾਂ ਵੀ। ਲਓ ਵੀ ਦੋਸਤੋ, 29 ਮਿੰਟ ਹੋ ਗਏ, 30ਵੇਂ ਮਿੰਟ ਦੇ ਵਿੱਚ ਆਪਾਂ ਨੇ ਲਾਈਵ ਕੱਟ ਦੇਣਾ ਹੈ। ਬੇਨਤੀ ਕਰਨ ਲੱਗਿਆ ਆਖਰ ਦੇ ਵਿੱਚ ਵੀ ਵੀਡੀਓ ਨੂੰ ਸ਼ੇਅਰ ਕਰ ਦਿਓ, ਅੱਗੇ ਤੋਂ ਅੱਗੇ ਪਹੁੰਚਾ ਦਿਓ ਤੇ ਪਲੇਲਿਸਟ ਨੂੰ ਔਨ ਕਰਕੇ ਆਪਣਾ ਵਾਚ ਟਾਈਮ ਪੂਰਾ ਕਰਵਾ ਦਿਓ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਤਹਿ ਦਿਲੋਂ ਕੋਟਨ ਕੋਟਨ ਧੰਨਵਾਦ ਬਾਈ ਜੀ। ਲਾਈਕ ਜ਼ਰੂਰ ਕਰਿਆ ਕਰੋ। 8:30 ਵਜੇ ਸ਼ਾਮ ਨੂੰ ਮਿਲਾਂਗੇ ਨਵੀਂ ਗੱਲਬਾਤ ਦੇ ਨਾਲ ਤੇ ਨਵੇਂ ਕਨਸੈਪਟ ਨਾਲ ਤੇ ਸੱਚੀਆਂ ਤੇ ਕੋਰੀਆਂ ਕਰਾਰੀਆਂ ਗੱਲਾਂ ਦੇ ਨਾਲ। ਮਿਲਦੇ ਆਂਗੇ ਸ਼ਾਮ ਨੂੰ 8:30 ਵਜੇ। ਸਤਿ ਸ਼੍ਰੀ ਅਕਾਲ। ਤੁਹਾਡਾ ਸਾਰਿਆਂ ਦਾ ਸਮਾਂ ਬਹੁਤ ਬਹੁਤ ਚੰਗਾ ਰਹੇ।